ਤੇ ਆਹ ਜਿਹੜੀ ਲਾਸ਼ ਪਈ ਇਹਦੇ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਹੈ ਵੀ ਇਹ ਕਿਉਂ ਇੱਥੇ ਰੱਖ ਕੇ ਬੈਠੇ ਨੇ। ਉਹਨਾਂ ਨੂੰ ਐਂ ਲੱਗਦਾ ਆ ਵੀ ਜਿਵੇਂ ਬਿਹਾਰ 'ਚ ਗੁੱਡੀਆਂ ਫੂਕਦੇ ਨੇ, ਚਾਰ ਬੀੜੀਆਂ ਪੀ ਕੇ ਹਾਲ ਹਾਲ ਕਰਕੇ ਚਲੇ ਜਾਂਦੇ ਨੇ, ਐ ਨਹੀਂ ਇੱਥੇ ਜਾਂਦੇ। ਮੈਂ ਤੁਹਾਡੇ ਕੈਮਰੇ 'ਚ ਕਹਿਣਾ ਐ ਨਹੀਂ, ਇਹ ਬਿਹਾਰ ਨਹੀਂ, ਇਹ ਪੰਜਾਬ ਆ, ਪੰਜਾਬ। ਸਾਨੂੰ ਕਹਿੰਦੇ ਨੇ ਸਿਆਪਾ ਤੇ ਅਸੀਂ ਤੁਹਾਡੇ ਗਲ ਪਾਵਾਂਗੇ। ਇਹ ਗੱਲ ਯਾਦ ਰੱਖਿਓ, ਇਹ ਉਦੋਂ ਤੱਕ ਜਾਰੀ ਰਹੂ ਜਿੰਨਾ ਚਿਰ ਤੁਸੀਂ ਬੰਦੇ ਫੜਦੇ ਨਹੀਂ ਤੇ ਤੁਹਾਨੂੰ ਕੋਈ ਟਾਈਮ ਨਹੀਂ, ਤਾਂ ਹਰਜਾਨਾ ਤੁਹਾਨੂੰ ਭੁਗਤਣਾ ਪੈਣਾ। ਸਾਡਾ ਸਾਡੇ ਪੁੱਤ ਦੀ ਲਾਸ਼ ਪਈ ਆ ਸਾਹਮਣੇ ਬਿਲਕੁਲ, ਤੇ ਤੁਹਾਨੂੰ ਸ਼ਰਮ ਚਾਹੀਦੀ ਆ, ਤੁਸੀਂ ਆਪਣੇ ਘਰਾਂ ਚੋਂ ਨਿਕਲ ਕੇ ਪਰਿਵਾਰ ਤੱਕ ਨਹੀਂ ਆਏ।
ਕੋਈ ਵੀ ਬੰਦਾ ਮੈਂ ਪੁੱਛਿਆ ਇਹਨਾਂ ਤੋਂ, ਇਹ ਆਉਣਾ ਵੀ ਜ਼ਰੂਰੀ ਨਹੀਂ ਸਮਝਿਆ ਇਹਨਾਂ ਨੇ। ਇਲੈਕਸ਼ਨਾਂ 'ਚ ਲੱਗੇ ਹੋਏ ਨੇ, ਜਿਮਨੀ ਚੋਣਾਂ 'ਚ ਦੋ ਬੰਦੇ ਮਾਰਤੇ ਬਾਬਾ ਜੀ। ਆ ਭੁਪਿੰਦਰ ਬੈਠਾ ਏ, ਕਿਸੇ ਦੇ ਮਾਰੇ, ਇਹ ਮਾਰਨ ਮੈਂ ਮਾਰਾਂ ਤਾਂ ਸਾਨੂੰ ਡਰ ਹੋਊਗਾ ਕਿ ਯਾਰ ਸਾਡੀ ਫੈਮਿਲੀ ਨੂੰ ਫੜ ਲੈਣਗੇ, ਸਾਡੇ ਫਾਦਰ ਨੂੰ, ਸਾਡੀ ਮਾਂ ਨੂੰ, ਸਾਡੇ ਕਿਸੇ ਨੂੰ ਵੀ ਫੜਿਆ ਜਾਊਗਾ।
ਦੇਖੋ ਜੀ, ਇਹਨਾਂ ਦੇ ਐਨੇ ਹੱਥ ਖੁੱਲ ਗਏ। ਇੱਕ ਬੱਚੇ ਸੀਗੇ, ਉਹ ਵੀ ਜੇ ਦੇਖਿਆ ਜਾਵੇ ਵੀਹ ਬਾਈ ਸਾਲ ਦੀ ਉਮਰ ਸੀਗੀ, ਉਹ ਜੇਬਾਂ ਦੇ ਵਿੱਚ ਚਾਕੂ ਲੈ ਕੇ ਫਿਰ ਰਹੇ ਆ। ਤਾਂ ਜਿਹੜੇ ਉਹਨਾਂ ਤੋਂ ਬੜੇ ਹੈ, ਇਹ ਤਾਂ ਚਲੋ ਜਿਹੜੇ ਗੈਂਗਸਟਰ ਹੈ ਉਹ ਕੀ ਕਰ,
ਜਿੰਨੀਆਂ ਕੋਠੀਆਂ ਨੇ bhagwantman ਦੇ ਇਰਦ ਗਿਰਦ, ਸਾਰੇ ਪ੍ਰਵਾਸੀ ਲਿਆ ਕੇ ਸਾਡੇ ਸਿਰ ਤੇ ਬਿਠਾਏ ਨੇ, ਮੋਹਰਾਂ ਲਾਉਣ ਡੇ ਨੇ। ਏਡੀਸੀ ਸਰਦਾਰ ਹੋਊਗਾ, ਸਾਰੇ ਜਿਹੜੇ ਨੇ ਬਾਹਰਲੀਆਂ ਸਟੇਟਾਂ ਦੇ ਨੇ, ਕੋਈ ਸਾਡਾ ਸਰਦਾਰ ਨਹੀਂ ਹੈਗਾ। ਨਹੀਂ ਤੇ ਤੁਹਾਨੂੰ ਇਹ ਸੌਦਾ ਮਹਿੰਗਾ ਪਊਗਾ। ਅੱਜ ਆਹ ਚੌਂਕ ਜਾਮ ਹੈ, ਕੱਲ੍ਹ ਨੂੰ ਇਹ ਹੋਰ ਵੀ ਹੋਣੇ ਜੇ। ਜੇ ਦੋ ਘੰਟਿਆਂ ਦੇ ਵਿੱਚ ਤੁਸੀਂ ਇੱਥੇ ਸਾਰੇ ਨਾ ਆਏ ਤੇ ਅਸੀਂ ਆਹ ਜਿਹੜੇ ਬੰਦੇ ਬੈਠੇ ਹਾਂ, ਅਸੀਂ ਕਾਲ ਦਿਆਂਗੇ ਪੂਰੇ ਪੰਜਾਬ ਦੇ ਵਿੱਚ।
ਕੀ ਸਿਸਟਮ ਹੈ? ਇਹ ਕਾਨੂੰਨ ਹੈ ਕਿ ਬੰਦਾ ਮਾਰੋ, ਦਸ ਸਾਲ ਲਾਓ, ਵਾਪਸ ਆ ਜਾਓ, ਫੇਰ ਠੋਕੋ, ਫੇਰ ਜਾਓ, ਫੇਰ ਆ ਜਾਓ। ਤੇ ਮੇਨ ਗੱਲ ਹੈ ਪ੍ਰਵਾਸੀਆਂ ਦਾ ਹੱਲ ਕਰੋ। ਜਦ ਤੱਕ ਉਹਨਾਂ ਦਾ ਹੱਲ ਨਹੀਂ ਹੁੰਦਾ, ਅਸੀਂ ਉਰੇ ਤੇ ਨਹੀਂ ਉੱਠਾਂਗੇ।
ਉਹਨਾਂ ਕੋਲ ਇੰਨੀ ਕੁ ਅਥਾਰਟੀ ਨਹੀਂ ਹੋਣੀ ਚਾਹੀਦੀ ਵੀ ਹਾਂ ਪ੍ਰਵਾਸੀ ਨੂੰ ਮੋਹਰ ਲਾ ਕੇ ਵੀ ਉਹ ਆਧਾਰ ਕਾਰਡ ਬਣਾ ਲਵੇ।
ਹੱਲ ਹੋਇਆ ਵਾ। ਮੇਰੇ ਖਿਆਲ 'ਚ ਜਿਹੜੀ ਪਿੰਡ ਦੀ ਵੋਟ ਹੈ, ਮੇਰੇ ਖਿਆਲ 'ਚ ਸਤਾਰਾਂ ਸੌ ਦੋ ਹਜ਼ਾਰ ਪਤਾ ਨਹੀਂ ਤਕਰੀਬਨ ਇੰਨੀ ਕੁ ਹੋਣੀ, ਤੇ ਦੁੱਗਣੀ ਤਿੱਗਣੀ ਵੋਟ ਭਈਆਂ ਦੀ ਹੈ।
ਅੱਜ ਕਿਉਂ ਨਹੀਂ ਫੜਿਆ ਜਾ ਰਿਹਾ? ਕਿਉਂਕਿ ਉਹਨਾਂ 'ਚ ਇੱਕ ਬੇਫਿਕਰੀ ਆ ਗਈ ਹੈ ਕਿ ਜਿਹਨੂੰ ਮਰਜ਼ੀ ਕਿਰਚ ਮਾਰੋ, ਜਿਹਦਾ ਮਰਜ਼ੀ ਕਤਲ ਕਰੋ ਔਰ ਉਸ ਤੋਂ ਬਾਅਦ ਕਿੱਥੇ ਮਰਜ਼ੀ ਚਲੇ ਜਾਓ, ਫੜਨ ਵਾਲਾ ਤਾਂ ਕੋਈ ਹੈ ਹੀ ਨਹੀਂ।
ਵੜਨ ਤੋਂ ਪਹਿਲਾਂ ਸਟੇਟ ਦੇ ਵਿੱਚ ਕੋਈ ਉਹਦੀ ਫਿੰਗਰ ਪ੍ਰਿੰਟਿੰਗ ਹੋਵੇ, ਕੌਣ ਆ ਰਿਹਾ, ਕਿਹਦੀ ਜ਼ਿੰਮੇਵਾਰੀ ਤੇ ਆ ਰਿਹਾ। ਐਂ ਤਾਂ ਇਹ ਰੋਜ਼ ਹੀ ਹੁੰਦਾ ਰਹੂਗਾ। ਜੇ ਆਪਾਂ ਜੇਲ੍ਹ ਵੀ ਕਰਾ ਦਾਂਗੇ, ਦੋ ਸਾਲ ਬਾਅਦ ਉਹਨੂੰ ਸਾਲ ਬਾਅਦ ਕੋਈ ਪਰੋਲ ਮਿਲੂਗੀ, ਉਹ ਗਾਇਬ ਹੋ ਜੂਗਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਥੇ ਜਿਹੜਾ ਅਠਾਹਠ ਸੈਕਟਰ ਨੂੰ ਜਾਈਦਾ ਉਹਦੇ ਚੌਂਕ 'ਚ ਬੈਠੇ ਆਂ। ਇੱਥੋਂ ਦੀ ਤਾਂ ਗੱਡੀਆਂ ਲੰਘਦੀਆਂ ਹੁੰਦੀਆਂ, ਚੌਂਕ 'ਚ ਕਿਉਂ ਬੈਠੇ ਆਂ? ਜੇ ਤੁਸੀਂ ਇੱਧਰ ਨਜ਼ਰ ਘੁਮਾਓਗੇ ਤਾਂ ਦਮਨਪ੍ਰੀਤ ਹੋਰਾਂ ਦੀ ਲਾਸ਼ ਪਈ ਹੈ, ਬਾਡੀ ਪਈ ਹੈ, ਜਿਹਦਾ ਸੰਸਕਾਰ ਹੋ ਜਾਣਾ ਚਾਹੀਦਾ ਸੀ, ਨਹੀਂ ਹੋ ਰਿਹਾ। ਔਰ ਇੱਕ ਮੁੰਡਾ ਹਸਪੀਟਲ 'ਚੋਂ ਉਹਦੇ ਮਰਨ ਦੇ ਕਿਨਾਰੇ ਨਹੀਂ ਹੈ, ਬਲਕਿ ਸਿਰਫ ਬਾਡੀ ਨਹੀਂ ਦੇ ਰਹੇਗੇ ਕਿਉਂਕਿ ਉਹਦੇ ਇੱਥੇ ਕਿਰਚ ਮਾਰੀ ਆ ਮੁੰਡੇ ਦੇ, ਫੋਟੋ ਮੈਂ ਦੇਖੀ ਆ ਔਰ ਸਿਰ ਚੋਂ ਨਿਕਲ ਗਈ ਹੈ।
ਔਰ ਸਭ ਤੋਂ ਦੁੱਖ ਦੀ ਗੱਲ ਇਹ ਹੈ ਕਿ ਕੋਈ ਗ੍ਰਿਫਤਾਰੀ ਨਹੀਂ ਹੋਈ। ਗ੍ਰਿਫਤਾਰੀ ਹੋਈ ਕਿਉਂ ਨਹੀਂ ਗੀ? ਗ੍ਰਿਫਤਾਰੀ ਇਸ ਕਰਕੇ ਨਹੀਂ ਹੋਈ ਕਿਉਂਕਿ ਉਹ ਭੱਜ ਗਏ ਔਰ ਉਹਨਾਂ ਦੇ ਭੱਜਣ ਨਾਲ ਉਹਨਾਂ ਦਾ ਸਾਰਾ ਪਰਿਵਾਰ ਵੀ ਭੱਜ ਗਿਆ। ਹੁਣ ਇਹ ਸਪੈਸ਼ਲ ਤੁਸੀਂ ਕਹੋਗੇ ਲੈ ਵੀ ਲੜਾਈਆਂ ਤਾਂ ਹੁੰਦੀਆਂ, ਮੈਨੂੰ ਇੱਕ ਗੱਲ ਦੱਸੋ, ਜੇ ਲੜਾਈਆਂ ਹੁੰਦੀਆਂ ਤਾਂ ਕੀ ਉਹਨਾਂ ਦੇ ਪਰਿਵਾਰ ਵੀ ਗੁੰਮ ਹੋ ਜਾਂਦੇ ਨੇ? ਔਰ ਸਾਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਉਹ ਕਿੱਥੇ ਚਲੇ ਗਏ ਨੇ। ਕੋਈ ਫੈਮਿਲੀ ਦੀ ਬੁੜੀ ਤੱਕ ਨਹੀਂ ਬਚੀ। ਜਿਹੜੀ ਗੱਲ ਦਾ ਅਸੀਂ ਰੌਲਾ ਪਾਉਣੇ ਆ ਨਾ, ਉਹ ਆਹੀ ਗੱਲ ਆ। ਇਹ ਵਿਚਾਰੇ ਵੀ ਕਿਉਂ ਬੈਠੇ ਆ ਚੌਂਕ 'ਚ ਰੱਖ ਕੇ ਆਪਦੇ ਬੱਚੇ ਦੀ ਲਾਸ਼? ਸਭ ਤੋਂ ਦੁੱਖ ਦੀ ਗੱਲ, ਇੱਕ ਤਾਂ ਬੱਚਾ ਗੁਜ਼ਰ ਜੇ ਔਰ ਇੱਕ ਬੱਚੇ ਦੀ ਲਾਸ਼ ਰੱਖ ਕੇ ਬੈਠੇ ਰਹਿਣ, ਉਹਦਾ ਅੰਤਮ ਸੰਸਕਾਰ ਵੀ ਨਾ ਕਰ ਸਕਣ। ਇਹ ਕਿਉਂ ਹੋ ਰਿਹਾ? ਕਿਉਂ ਰੌਲਾ ਪਾਉਣੇ ਆ? ਆ ਜਗਤ ਸਿੰਘਪੁਰੇ ਹੋਇਆ ਸੀ। ਜਿਹੜੇ ਬੰਦੇ ਇੱਥੇ ਬਹਾ ਰਹੇ ਹੋ ਤੁਸੀਂ ਲਿਆ ਕੇ, ਕੀ ਉਹਨਾਂ ਦਾ ਕਿਸੇ ਨੂੰ ਪਤਾ ਹੈ ਕਿ ਉਹ ਕਿੱਥੋਂ ਆਏ ਨੇ? ਆ ਭੁਪਿੰਦਰ ਬੈਠਾ ਏ ਕਿਸੇ ਦੇ ਮਾਰੇ, ਇਹ ਮਾਰਨ ਮੈਂ ਮਾਰਾਂ ਤਾਂ ਸਾਨੂੰ ਡਰ ਹੋਊਗਾ ਕਿ ਯਾਰ ਸਾਡੀ ਫੈਮਿਲੀ ਨੂੰ ਫੜ ਲੈਣਗੇ, ਸਾਡੇ ਫਾਦਰ ਨੂੰ, ਸਾਡੀ ਮਾਂ ਨੂੰ, ਸਾਡੇ ਕਿਸੇ ਨੂੰ ਵੀ ਫੜਿਆ ਜਾਊਗਾ। ਅੱਜ ਕਿਉਂ ਨਹੀਂ ਫੜਿਆ ਜਾ ਰਿਹਾ? ਕਿਉਂਕਿ ਉਹਨਾਂ 'ਚ ਇੱਕ ਬੇਫਿਕਰੀ ਆ ਗਈ ਹੈ ਕਿ ਜਿਹਨੂੰ ਮਰਜ਼ੀ ਕਿਰਚ ਮਾਰੋ, ਜਿਹਦਾ ਮਰਜ਼ੀ ਕਤਲ ਕਰੋ ਔਰ ਉਸ ਤੋਂ ਬਾਅਦ ਕਿੱਥੇ ਮਰਜ਼ੀ ਚਲੇ ਜਾਓ, ਫੜਨ ਵਾਲਾ ਤਾਂ ਕੋਈ ਹੈ ਹੀ ਨਹੀਂ। ਜਦੋਂ ਤੁਹਾਡੇ ਦਿਮਾਗ 'ਚ ਬੇਫਿਕਰੀ ਆ ਜਾਏ ਤਾਂ ਤੁਸੀਂ ਮਾਰਨ ਲੱਗੇ ਥੋੜਾ ਜਿਹਾ ਵੀ ਸੀ ਕਰੋਗੇ। ਇਸੇ ਲਈ ਮਾਰਿਆ ਜਾਂਦਾ ਕਿ ਮਾਰੋ, ਟ੍ਰੇਨ ਫੜੋ। ਹੁਣ ਤੁਸੀਂ ਭਾਲਦੇ ਫਿਰੋ, ਬਿਹਾਰ ਜਾਓਗੇ, ਯੂਪੀ ਜਾਓਗੇ, ਨੇਪਾਲ ਜਾਓਗੇ ਜਾਂ ਕਿੱਥੇ ਜਾਓਗੇ, ਕਿੱਧਰ ਨੂੰ ਗਏ ਨੇ ਮਾਰ ਕੇ। ਹੁਣ ਆ ਜਾਂਦੀ ਗੱਲ ਕਿ ਇਹਨਾਂ ਦੇ ਰਾਸ਼ਨ ਕਾਰਡ, ਇਹਨਾਂ ਦੀਆਂ ਇਹ ਵੋਟਾਂ, ਇਹ ਬਣਾਈਆਂ ਕਿੰਨਾਂ ਨੇ ਆ? ਫਿਰ ਗੱਲ ਆਊਗੀ ਇਹਨਾਂ ਨੂੰ ਰੱਖਿਆ ਜਿਹਨੇ ਹੈ, ਜਿਹਨੇ ਰੱਖਿਆ ਉਹਦੀ ਕੋਈ ਵੈਰੀਫਿਕੇਸ਼ਨ ਉਹਨਾਂ ਨੇ ਕੋਈ ਲਈ ਸੀ ਉਹਦੇ ਕੋਲੋਂ?
ਮਿਲਿਓ ਨਹੀਂ ਵੈਰੀਫਿਕੇਸ਼ਨ, ਕੋਈ ਕੋਈ ਪ੍ਰੂਫ ਨਹੀਂ, ਕੋਈ ਵੈਰੀਫਿਕੇਸ਼ਨ ਨਹੀਂ, ਕੁਛ ਨਹੀਂ। ਬੰਦੇ ਬੰਦੇ ਕਾਂਡ ਕਰਦੇ ਐ, ਭੱਜ ਜਾਂਦੇ ਐ, ਸਾਲ ਸਾਲ ਦੋ ਦੋ ਸਾਲ ਮਿਲਦੇ ਨਹੀਂ ਹੈਗੇ। ਦੋ ਸਾਲ ਹੋ ਗਏ ਬੰਦਾ ਇੱਕ ਬੈਠਾ ਹੈ ਆਪਣਾ, ਡੈੱਡ ਹੋਈ ਬੈਠਾ ਹੈ, ਦੋ ਸਾਲ ਹੋ ਗਏ।
ਹੁਣ ਤੁਸੀਂ ਇਹ ਸੋਚੋ ਕਿ ਜਿਹੜੇ ਬੰਦਿਆਂ ਨੇ ਇਹਨਾਂ ਨੂੰ ਰੱਖਿਆ, ਕੀ ਪੁਲਿਸ ਨੇ ਉਹਨਾਂ ਤੋਂ ਛਾਣਬੀਨ ਕੀਤੀ ਹੈ? ਕੀ ਉਹਨਾਂ ਨੂੰ ਹਿਰਾਸਤ 'ਚ ਲਿਆ ਹੈ ਜਿਨ੍ਹਾਂ ਨੇ ਰੱਖਿਆ ਔਰ ਜਿਨ੍ਹਾਂ ਨੇ ਵੋਟਾਂ ਬਣਾਈਆਂ, ਜਿਨ੍ਹਾਂ ਨੇ ਰਾਸ਼ਨ ਕਾਰਡ ਦੀ ਰਿਕਮੈਂਡੇਸ਼ਨ ਤੇ ਸਾਈਨ ਕੀਤੇ ਨੇ, ਕੀ ਉਹਨਾਂ ਨੂੰ ਪੁੱਛਿਆ? ਹੁਣ ਇਹ ਆਖ ਦਿੰਦੇ ਨੇ ਜੀ ਸਾਡੇ ਪ੍ਰਵਾਸੀ ਬਾਹਰ ਗਏ ਨੇ। ਕੀ ਕਿਸੇ ਵੀ ਸਾਡੇ ਪ੍ਰਵਾਸੀ ਬੰਦੇ ਨੇ ਜੋ ਯੂਪੀ 'ਚ ਬੈਠਾ ਹੈ ਜਾਂ ਕੈਨੇਡਾ 'ਚ ਬੈਠਾ ਹੈ ਜਾਂ ਇੰਗਲੈਂਡ 'ਚ ਬੈਠਾ ਹੈ, ਕੋਈ ਬੰਦਾ ਮਾਰ ਕੇ ਸਾਰੀ ਦੀ ਸਾਰੀ ਫੈਮਿਲੀ ਭੱਜ ਕੇ ਪੰਜਾਬ ਆ ਗਈ ਹੋਵੇ, ਇਹ ਸੌ ਸਾਲ 'ਚ ਹੋਇਆ? ਨਹੀਂ ਹੋਇਆ। ਇੱਥੇ ਹੋ ਰਿਹਾ। ਕਿਉਂ ਹੋ ਰਿਹਾ ਵੀ? ਕਿਉਂ ਹੋ ਰਿਹਾ ਇਹ?
ਇਸ ਕਰਕੇ ਕਿ ਸਾਡੇ ਹੀ ਕੁਝ ਬੰਦੇ ਆ, ਸਾਡੇ ਇੱਥੇ ਆ ਐਮਐਲਏ ਸਾਹਿਬ ਦਾ ਸਾਹਿਬ ਕਹਿਣਾ ਵੀ ਅਜੀਬ ਲੱਗਦਾ, ਆਫਿਸ ਕੇ ਬੰਗਲਾ ਹੈਗਾ, ਇੱਧਰ ਵੀ ਇੱਕ ਪਿੱਛੇ ਹੈਗਾ ਸਾਬਕਾ ਵਾਲਿਆਂ ਦਾ। ਹੁਣ ਮੈਨੂੰ ਇਹ ਦੱਸੋ, ਕੋਈ ਵੀ ਬੰਦਾ ਮੈਂ ਪੁੱਛਿਆ ਇਹਨਾਂ ਤੋਂ, ਇਹ ਆਉਣਾ ਵੀ ਜ਼ਰੂਰੀ ਨਹੀਂ ਸਮਝਿਆ ਇਹਨਾਂ ਨੇ। ਇਲੈਕਸ਼ਨਾਂ 'ਚ ਲੱਗੇ ਹੋਏ ਨੇ, ਜਿਮਨੀ ਚੋਣਾਂ 'ਚ ਦੋ ਬੰਦੇ ਮਾਰਤੇ ਬਾਬਾ ਜੀ, ਕੋਈ ਆਊਗਾ?
ਤਿੰਨ ਮਹਾਰਾਜ, ਇੱਕ ਪਰਸੋਂ ਮਾਰਚ ਤਿੰਨ ਤਰੀਕ ਨੂੰ ਮਾਰਿਆ ਆ ਨਿਹੰਗ ਸਿੰਘ।
ਉਹਦੇ ਨਿਹੰਗ ਸਿੰਘ ਹੋਰਾਂ ਦਾ ਜੋ ਕੀਤਾ।
ਹਾਂਜੀ ਹਾਂ, ਨਾਭੇ ਦੇ ਵਿੱਚ।
ਨਾਪੇ।
ਹੁਣ ਇਹਨਾਂ ਤੋਂ ਪੁੱਛੋ, ਇੱਕ ਦਾਤ ਮਾਰ ਕੇ ਇੱਕ ਪਹਿਲਾਂ ਇੱਕ ਸਾਲ ਪਹਿਲਾਂ ਕਾਂਡ ਹੋ ਚੁੱਕਿਆ, ਉਹਦੇ ਤੇ ਕੋਈ ਫੜੇ ਗਏ ਸੀਗੇ? ਇਹ ਕੀ ਹੋ ਰਿਹਾ ਬਾਜ਼ਾਰਾਂ 'ਚ, ਸ਼ਹਿਰਾਂ 'ਚ? ਅਸੀਂ ਜਾਵਾਂਗੇ ਕਿੱਧਰ ਯਾਰ?
ਮਾਨ ਸਾਹਿਬ, ਟੈਕਨੀਕਲ ਗੱਲ ਇਹ ਆ ਕਿ ਇਹਨਾਂ ਨੇ ਇਹਨਾਂ ਨੂੰ ਜਿਹੜੇ ਮੋਬਾਈਲ ਨੇ, ਮੋਬਾਈਲ ਇਹਨਾਂ ਦੇ ਇੱਥੋਂ ਰਜਿਸਟ੍ਰੇਸ਼ਨ ਆ, ਆਧਾਰ ਕਾਰਡ ਦੇ ਕੇ ਲਏ ਹੋਏ ਆ। ਦੂਜੀ ਗੱਲ, ਜੇ ਉਹ ਬੰਦੇ ਯੂਪੀ ਸਟੇਟ ਦੇ ਨੇ ਜਾਂ ਬਿਹਾਰ ਦੇ ਨੇ, ਇਹ ਇੱਕ ਮਿੰਟ ਦੇ ਵਿੱਚ ਦੂਜੀ ਸਟੇਟ ਨਾਲ ਗੱਲ ਕਰਕੇ ਬੰਦਿਆਂ ਨੂੰ ਬਾਰਡਰ ਨਹੀਂ ਟੱਪਣ ਦਿੰਦੇ। ਅੱਜ ਇਹਨਾਂ ਦੀ ਕੋਈ ਪ੍ਰੋਬਲਮ ਹੋ ਜੇ, ਜੈਪਾਲ ਭੁੱਲਰ ਵਾਲਾ ਜਿਹੜਾ ਮਸਲਾ ਹੋਇਆ ਸੀ, ਦੂਜੇ ਦਿਨ ਜਾ ਕੇ ਇਹਨਾਂ ਨੇ ਕਿੱਥੇ ਬੰਦਿਆਂ ਨੂੰ ਕਤਲ ਕੀਤਾ ਸੀ।
ਹੋਇਆ ਸੀਗਾ ਕਲਕੱਤੇ ਚ
ਵੇਖੋ, ਗੱਲ ਇਹ ਆ, ਇਹ ਗੱਲ ਹੈਗੀ ਬੜੀ ਸੀਰੀਅਸ ਜਿਹੜੀ ਤੁਸੀਂ ਕੀਤੀ ਆ। ਬੰਦੇ ਮਾਰਦੇ ਆ ਤੇ ਬੰਦੇ ਭੱਜ ਜਾਂਦੇ ਆ। ਹੁਣ ਅਗਲੀ ਗੱਲ, ਵੀਰ ਦਵਿੰਦਰ ਸਿੰਘ ਜਿਹੜੇ ਕਾਂਗਰਸੀ ਸੀਗੇ, ਉਹ ਐਮ ਐਲ ਏ ਸੀ, ਉਹਨਾਂ ਨੇ ਸਾਰੇ ਬੰਦੇ ਇਕੱਠੇ ਕਰਕੇ ਇੱਕ ਕਲੋਨੀ ਵਸਾਈ ਇਹਨਾਂ ਦੀ, ਜਿਹੜੀ ਜਗਤਪੁਰੇ ਵਾਲੇ ਚ ਆਪਾਂ ਗਏ ਸੀ। ਉਹ ਕਲੋਨੀ ਵਸਾਈ, ਉੱਥੇ ਬੰਦਾ ਹਿੱਕ ਤੇ ਹੱਥ ਮਾਰ ਕੇ ਕਹਿ ਰਿਹਾ ਆ ਕਿ ਅਸੀਂ ਸਤਾਰਾਂ ਸਾਲ ਵੇਟ ਕੀਤੀ ਆ, ਹੁਣ ਸਾਡੀ ਸਰਕਾਰ ਆਈ ਆ ਜਿਹਨੇ ਸਾਨੂੰ ਇਹ ਸਾਰਾ ਕੁਝ ਦਿੱਤਾ ਆ। ਅੱਜ ਉਹ ਬੰਦਿਆਂ ਦੀ ਇੱਥੋਂ ਸੌ ਮੀਟਰ ਦੇ ਕੋਠੀ ਆ, ਕੋਈ ਇੱਥੇ ਪਹੁੰਚਿਆ ਨਹੀਂ ਹੈ। ਵੇਖੋ, ਮੈਂ ਇਹਨਾਂ ਨੂੰ ਕਹਿਣਾ ਵੀ ਇਹ ਜਿਹੜੀ ਅੱਗ ਬਲੀ ਆ, ਇਹ ਇਹਨਾਂ ਦੇ ਘਰ ਤੱਕ ਆਉਣੀ ਹੈ, ਇਹਨਾਂ ਦੇ ਮੁੰਡਿਆਂ ਨੂੰ, ਇਹਨਾਂ ਦੀਆਂ ਕੁੜੀਆਂ ਨੂੰ ਵੀ ਕਿਰਚਾਂ ਵੱਜਣੀਆਂ ਨੇ ਸੌ ਪਰਸੈਂਟ। ਔਰ ਅਗਲੀ ਗੱਲ, ਜਿਹੜਾ ਇਹ ਕਹਿੰਦੇ ਨਾ ਬੰਦੇ ਫੜੇ ਨਹੀਂ ਜਾਂਦੇ, ਬੰਦੇ ਭੱਜ ਗਏ ਆ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਵੀ ਤੁਸੀਂ ਕੋਈ ਇੱਕ ਭਈਆ ਕਿਸੇ ਅਫਸਰ ਦਾ, ਕਿਸੇ ਐਮ ਐਲ ਏ ਦਾ ਕੁੱਤਾ ਮਾਰ ਦਿਓ, ਜੇ ਦੋ ਘੰਟੇ ਬੰਦਾ ਨਾ ਫੜ ਕੇ ਲਿਆਉਣ ਤੇ ਮੈਨੂੰ ਬਖਸ਼ੀਸ਼ ਸਿੰਘ ਨਾ ਕਿਹੋ। ਇਹਨਾਂ ਕੋਲ ਇੰਨਾ ਕੁਝ ਹੈਗਾ ਆ ਅੱਜ ਦੀ ਡੇਟ ਦੇ ਵਿੱਚ, ਇਹਨਾਂ ਕੋਲ ਵਾਲ, ਇਹਨਾਂ ਕੋਲ ਸਕਿਨ, ਇਹਨਾਂ ਕੋਲ ਟੈਲੀਫੋਨ ਦੀ ਜਿਹੜੀ ਟੈਕਨੀਕਲੀ ਸਾਰਾ ਸਿਸਟਮ ਹੈ। ਉੱਨੀ ਸੌ ਨੜਿਨਵੇਂ ਦੇ ਵਿੱਚ ਸਾਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਸੀਗਾ, ਉੱਨੀ ਸੌ ਨੜਿਨਵੇਂ ਦੇ ਵਿੱਚ ਵੀ ਮੋਬਾਈਲ ਰਾਹੀਂ, ਕਿ ਅਸੀਂ ਦੋ ਸੌ ਕਿਲੋਮੀਟਰ ਤੋਂ ਜਾ ਕੇ ਫੋਨ ਕਰਕੇ ਸਿਮ ਕੱਢ ਦਿੰਦੇ ਸੀ, ਫਿਰ ਵੀ ਸਾਨੂੰ ਇਹਨਾਂ ਨੇ ਅਰੈਸਟ ਕੀਤਾ। ਅੱਜ ਉਸ ਤੋਂ ਸੈਂਕੜੇ ਗੁਣਾ ਟੈਕਨੋਲੋਜੀ ਵੱਧ ਆ। ਬਈਆਂ ਦੇ ਕੋਲ ਫੋਨ, ਹਰ ਬੰਦੇ ਕੋਲ ਫੋਨ ਆ ਜੀ ਇੱਥੇ, ਹਰ ਬੰਦੇ ਕੋਲ ਫੋਨ ਆ। ਦੋ ਕਿਲੋਮੀਟਰ ਨਹੀਂ ਇਹ ਟੱਪਣ ਦਿੰਦੇ। ਤੁਸੀਂ ਰੋਂਗ ਸਾਈਡ ਗੱਡੀ ਚਲਾ ਕੇ ਵੇਖੋ, ਤੁਹਾਨੂੰ ਅਗਲੇ ਮੋੜ ਤੇ ਡੱਕ ਲੈਣਗੇ। ਇੰਨੀ ਇਹਨਾਂ ਕੋਲ ਇਨਫੋਰਮੇਸ਼ਨ ਹੁੰਦੀ ਆ। ਪਰ ਅੱਜ ਸਾਡਾ ਨੌਜਵਾਨ ਪੁੱਤਰ ਆ ਮਰਿਆ ਪਿਆ, ਅਸੀਂ ਲਾਸ਼ ਦੇ ਸਿਰਹਾਣੇ ਬੈਠੇ ਆ ਕਿਸੇ ਦੇ ਸਿਰ ਤੇ। ਜੇ ਮੈਂ ਹੁਣ ਇੱਥੇ ਭਾਸ਼ਾ ਗਲਤ ਵਰਤਾਂਗਾ ਤੇ ਫਿਰ ਇਹਨਾਂ ਕਹਿਣਾ ਵੀ ਇਹ ਬੂਝੜ ਨੇ, ਇਹਨਾਂ ਨੂੰ ਗੱਲ ਕਰਨ ਦੀ ਅਕਲ ਨਹੀਂ।
ਤੁਸੀਂ ਸਾਡੇ, ਅਸੀਂ ਲਾਸ਼ ਦੇ ਸਰਾਣੇ ਬੈਠੇ ਆ, ਜਿੱਦਣ ਤੁਹਾਡਾ ਪੁੱਤ ਐ ਪਿਆ ਨਾ, ਪਤਾ ਫੇਰ ਲੱਗਣਾ ਆ, ਚਾਹੇ ਉਹ ਕੋਈ ਕੁਲਵੰਤ ਸਿੰਘ ਐਮਐਲਏ, ਚਾਹੇ ਕੋਈ ਬਲਕਾਰ ਸਿੱਧੂ, ਦੂਜਾ ਤੀਜਾ ਜਿਹੜਾ ਵੀ ਹੈਗਾ ਆ। ਬਾਨਵੇਂ ਪੰਜਾਬ ਦੇ ਵਿੱਚ ਸਟੈਂਪਾਂ ਨੇ, ਜਿਹੜੀਆਂ ਸਟੈਂਪਾਂ ਦਾ ਜੇ ਸਾਰੀ ਪਾਵਰ ਜਿਹੜੀ ਲਾਲੇ ਕੋਲ ਤੇ ਉਹ ਦੂਜਾ ਕਿਹੜਾ ਉਹ ਜਵਾਕ ਜਿਹਾ ਜਿਹੜਾ ਕੈਟ ਵਾਕ ਕਰਦਾ ਹੁੰਦਾ ਚੱਡਾ, ਚੱਡੇ ਦੇ ਕੋਲ ਆ। ਇਹ ਸਾਰੀਆਂ ਮੋਹਰਾਂ ਨੇ। ਜੇ ਇੱਕ ਵੀ ਬੰਦਾ ਇਹਨਾਂ ਚੋਂ ਐਮਐਲਏ ਹੁੰਦਾ ਤੇ ਇੱਥੇ ਹੁੰਦਾ ਬਾਈ ਜੀ, ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਲੱਖ ਮਾੜੇ ਹੋਣਗੇ ਕਾਂਗਰਸੀ, ਲੱਖ ਮਾੜੇ ਹੋਣਗੇ ਅਕਾਲੀ, ਐਦਾਂ ਦੀ ਘਟਨਾ ਹੋ ਜਾਂਦੀ ਵਿੱਚ ਆ ਕੇ ਬਹਿੰਦੇ, ਅਗਲੇ ਦੁੱਖ ਸੁੱਖ ਵੀ ਕਰਦੇ, ਘਰ ਵੀ ਜਾਂਦੇ। ਜਦੋਂ ਕੋਈ ਬੰਦਾ ਚੁਣਿਆ ਹੋਇਆ ਆ ਕੇ ਬਹਿੰਦਾ ਆ ਤੇ ਘਰ ਵਾਲੇ ਜਿਹੜੇ ਨੇ ਉਹਨਾਂ ਨੂੰ ਐਂ ਲੱਗਦਾ ਵੀ ਕੋਈ ਸਾਡਾ ਆਇਆ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਸੀ। ਆ
ਇਹ ਆਏ ਨਹੀਂ ਜੀ, ਨਹੀਂ ਆਇਆ। ਸਵੇਰ ਦਾ ਮੈਂ ਮੈਂ ਤਿੰਨ ਢਾਈ ਤਿੰਨ ਵਜੇ ਇੱਥੇ ਆਇਆ।
ਸਾਰੇ ਇੱਥੇ ਸੀਗੇ,
ਕੋਈ ਸਿਵਲ ਸਿਵਲ ਪ੍ਰਸ਼ਾਸਨ ਕੋਈ ਨਹੀਂ ਆਇਆ।
ਅਸੀਂ ਬੈਠੇ ਬੇਫਿਕਰ ਰਹੋ, ਬੈਠੇ ਹਾਂ ਅਸੀਂ, ਬੈਠੇ ਬੈਠੇ
ਤੇ ਇਹ ਆ ਕਿ ਇੱਥੇ ਕੋਈ ਸਵੇਰ ਦਾ ਆਇਆ ਨਹੀਂਗਾ ਤੇ ਸਿਵਲ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਆਉਣਾ ਚਾਹੀਦਾ ਸੀ, ਕੋਈ ਡਿਪਟੀ ਕਮਿਸ਼ਨਰ ਆਫਿਸ ਤੋਂ ਆਉਂਦਾ, ਐਸਡੀਐਮ ਆਉਂਦਾ, ਉਹ ਕੋਈ ਨਹੀਂ ਇੱਥੇ ਆਇਆ। ਤੇ ਜਿਹੜੀ ਵੱਡੀ ਗੱਲ ਹੈਗੀ ਹੈ ਕਿ ਇਹ ਨਹੀਂ ਹੋ ਸਕਦਾ ਬੰਦੇ ਟ੍ਰੇਸੇਬਲ ਨਾ ਹੋਣ। ਆਫਟਰ ਆਲ ਕਿਸੇ ਨੇ ਉਹਨਾਂ ਦੀ ਵੋਟ ਬਣਾਈ ਆ, ਕਿਸੇ ਨੇ ਉਹਨਾਂ ਦਾ ਰਾਸ਼ਨ ਕਾਰਡ ਬਣਾਇਆ, ਕਿਸੇ ਨੇ ਉਹਨਾਂ ਦਾ ਆਧਾਰ ਕਾਰਡ ਬਣਾਇਆ, ਕੋਈ ਉਹਨਾਂ ਦਾ ਗਵਾਹ ਹੋਊ, ਉਹ ਪੇਪਰਸ ਅਵੇਲੇਬਲ ਹੋਣਗੇ। ਆਫਟਰ ਆਲ ਕਿਤੇ ਤਾਂ ਉਹ ਬੰਦੇ ਕੰਮ ਵੀ ਕਰਦੇ ਹੋਣਗੇ। ਤੇ ਜੇ ਐਂ ਹੋ ਰਿਹਾ ਤਾਂ ਇਹ ਬਹੁਤ ਹੀ ਮੰਦਭਾਗਾ। ਵੇਖੋ, ਇਹ ਪਹਿਲੀ ਘਟਨਾ ਨਹੀਂ। ਇੱਥੇ ਇੱਕ ਟ੍ਰਿਬਿਊਨ ਦੇ ਐਡੀਟਰ ਸੀ ਸਾਬਕਾ, ਉਹਨਾਂ ਨੂੰ ਮਾਰਿਆ ਗਿਆ। ਇਸੇ ਤਰ੍ਹਾਂ ਉਹ ਭਈਆ ਸੀ, ਉਹਨੇ ਆਏ ਗੁੱਸੇ 'ਚ ਆ ਕੇ ਬੰਦਾ ਮਾਰਤਾ ਵੜ ਕੇ, ਮਦਰ ਨੂੰ ਤੇ ਸਨ ਨੂੰ। ਤੇ ਉਹ ਉਦੋਂ ਬਾਅਦ ਇੱਕ ਬੰਦਾ ਫੜਿਆ ਗਿਆ, ਉਹ ਬੰਦਾ ਪਰੋਲ ਤੇ ਗਾਇਬ ਹੋ ਗਿਆ, ਅੱਜ ਤੱਕ ਦੁਬਾਰਾ ਇੱਥੇ ਆਇਆ ਨਹੀਂ। ਸੋ ਜੇ ਐਂ ਬੇਰੋਕ ਟੋਕ ਬਗੈਰ ਕਿਸੇ ਪਾਲਿਸੀ ਤੋਂ ਐਂ ਲੋਕ ਆਉਂਦੇ ਰਹੇ ਤਾਂ ਇੱਥੇ ਐਂ ਮਾਰਾ ਮਰਾਈ ਹੋਊ, ਉੱਥੇ ਗੈਂਗ ਵੀ ਬਣਨਗੇ, ਆਪਾਂ ਮਾਰੇ ਵੀ ਜਾਵਾਂਗੇ। ਜੇ ਇੱਕ ਐਡੀਟਰ ਦਾ ਬੰਦਾ ਨਹੀਂ ਫੜਿਆ ਗਿਆ, ਇੱਕ ਪਿਛਲੇ ਸਾਲ ਨਹੀਂ ਬੰਦੇ ਫੜੇ ਗਏ, ਆਹ ਬੱਚੇ ਦੋ ਮਰ ਗਏ, ਆਪਾਂ ਨੂੰ ਪਤਾ ਨਹੀਂ, ਤਾਂ ਨੈਚੁਰਲੀ ਇੱਕ ਗੱਲ ਤਾਂ ਹੈ ਨਾ ਵੀ ਕੋਈ ਪਾਲਿਸੀ ਜਾਂ ਕੋਈ ਸਰਕਾਰਾਂ ਦੇ ਵਿੱਚ ਹੀ ਦੋਸ਼ ਆ ਨਾ ਕਿ ਵੀ ਐਂ ਬੇਰੋਕ ਟੋਕ ਹੀ ਆ ਰਹੇ ਆ, ਕੋਈ ਉਹਨਾਂ ਦੇ ਫਿੰਗਰ ਪ੍ਰਿੰਟਿੰਗ ਨਹੀਂ ਹੋ ਰਹੀ, ਕੁਛ ਨਹੀਂ ਹੋ ਰਿਹਾ। ਨਹੀਂ ਤਾਂ ਐਂ ਕਿਵੇਂ ਆ ਕਿ ਵੀ ਬੰਦਾ ਲੈ ਤੁਸੀਂ ਚਲਾ, ਤੁਸੀਂ ਗੱਡੀ ਨਹੀਂ ਟੱਪ ਸਕਦੇ ਲਾਈਟ ਜੰਪ ਕਰਕੇ ਜੇ ਸਰਕਾਰ ਨਾਲ।
ਉਹ ਸਰ ਇੱਕ ਗੱਲ ਹੋਰ ਆਪਾਂ ਇਹਦੇ ਵਿੱਚ ਐਡ ਕਰ ਦਈਏ, ਸੌਰੀ ਸੌਰੀ ਪੂਰੀ ਕਰ ਲਾਂ ਗੱਲ।
ਸੋ ਇਹ ਰੋਕਣਾ ਬਹੁਤ ਜ਼ਰੂਰੀ ਆ ਇਸ ਗੱਲ ਨੂੰ ਕਿ ਵੀ ਇਹ ਜਿਹੜਾ ਐਂ ਬੇਲਗਾਮ ਜਿਹੜਾ ਲੋਕੀ ਆ ਰਹੇ ਆ। ਹੁਣ ਤੁਸੀਂ ਵੇਖੋ ਫਤਿਹਗੜ੍ਹ ਸਾਹਿਬ ਉਹ ਪੁਲ ਦੇ ਥੱਲੇ ਆ ਕੇ ਬਹਿ ਗਏ, ਹੌਲੀ ਹੌਲੀ ਉਹਨਾਂ ਦੇ ਰਾਸ਼ਨ ਕਾਰਡ ਬਣ ਜਾਣਗੇ, ਹੌਲੀ ਹੌਲੀ ਉਹਨਾਂ ਦੇ ਵੋਟਾਂ ਬਣ ਜਾਣਗੀਆਂ। ਆਪਾਂ ਨੂੰ ਇਹ ਵੀ ਨਹੀਂ ਪਤਾ ਉਹਨਾਂ ਦੀ ਨੈਸ਼ਨੈਲਿਟੀ ਕੀ ਆ, ਉਹ ਕਿੱਥੋਂ ਆ। ਦੇਖੋ, ਜੋ ਇਹ ਦੱਸਦੇ ਆ ਕਿ ਵੀ ਮਾਈਨਰ ਜਾਂ ਕੋਈ ਇਹ ਗੱਲ ਹੋਈ ਕਿ ਉਹਨਾਂ ਨੇ ਆ ਕੇ ਇਹਨਾਂ ਦੇ ਵਿੱਚ ਮੋਟਰਸਾਈਕਲ ਮਾਰਿਆ, ਉਹਨਾਂ ਨੇ ਕਿਹਾ ਵੀ ਤੁਸੀਂ ਕਿਉਂ ਮੋਟਰਸਾਈਕਲ ਮਾਰਿਆ। ਹੁਣ ਮੋਟਰ ਉਹਦੇ ਇਹ ਇਹਨਾਂ ਗੱਲਾਂ ਦੇ ਉੱਤੇ ਆ ਸਾਈਕਲ ਸਾਈਕਲ ਸੀਗਾ ਕੋਈ, ਹੈ ਨਾ, ਤੇ ਸਾਈਕਲ ਦੇ ਉੱਤੇ ਵਾਲੀ ਗੱਲ, ਨਾਲੇ ਕਤਲ ਵਰਗੀ ਗੱਲ ਹੋ ਜਾਣੀ ਕਿੱਡੀ ਵੱਡੀ ਗੱਲ ਆ। ਤੇ ਜਿਹੜਾ ਉਹ ਮਾਰਿਆ ਪੁੜਪੜੀ 'ਚ ਬੱਚੇ ਦੇ ਮਾਰਿਆ, ਉਹ ਐਡਾ ਸੌਖਾ ਨਹੀਂ ਹੈ। ਤੁਸੀਂ ਆਪ ਆਪਾਂ ਨੇ ਕੋਸ਼ਿਸ਼ ਕਰ, ਆਪਾਂ ਜਾਨਵਰ ਦੇ ਨਹੀਂ ਮਾਰ ਸਕਦੇ, ਉਵੇਂ ਬੰਦੇ ਦੇ ਮਾਰ ਦੇਣਾ ਤਾਂ ਬੜਾ ਮਤਲਬ ਦੇਖੋ ਤੁਸੀਂ ਇਹ ਸੋਚੋ ਵੀ ਤੁਹਾਡੇ ਸੱਭਿਆਚਾਰ 'ਚ ਹੋ ਕੀ ਰਿਹਾ, ਕ੍ਰਾਈਮ ਵਾਲੇ ਲੋਕ ਆ ਰਹੇ ਆ।
ਪ੍ਰੋਫੈਸ਼ਨਲੀ ਕਤਲ ਹੋਇਆ ਜੀ, ਪ੍ਰੋਫੈਸ਼ਨਲੀ। ਇੱਕ ਗੱਲ ਐਡ ਕਰ ਦਈਏ ਵਿੱਚ, ਸਰ ਆਪਾਂ ਸਾਰੇ ਹੀ ਕਰਦੇ ਹਾਂ ਗੱਲ।
ਕੱਲ ਪਰਸੋਂ ਨਾ ਉਹ ਹੋਇਆ ਸੀਗਾ, ਮੁੱਖ ਮੰਤਰੀ ਹੈ ਨਾ ਮੁੰਡਾ ਜਿਹੜਾ, ਕੁੱਤੇ ਬਾਰੇ ਹੋਈ ਸੀ ਨਾ ਗੱਲ, ਉਹ ਇੱਥੇ ਆ ਮੁੰਡੇ ਮਰੇ ਪਏ ਆ ਜੀ, ਇੱਥੇ ਕੋਈ ਐਕਸ਼ਨ ਹੋ ਰਿਹਾ ਹੈਗਾ?
ਹੂੰ
ਉੱਥੇ ਇੱਕ ਉਹਨਾਂ ਨੇ ਜਿੱਦਾਂ ਦੱਸਿਆ ਮੁੱਖ ਮੰਤਰੀ ਨੇ, ਕਹਿੰਦੇ ਵੀ ਮੈਂ ਉਹ ਕੁੱਤੇ ਨੂੰ ਨਾ ਕਿਰਪਾਨ ਲੈ ਕੇ ਪਿਆ ਸੀਗਾ ਜੀ, ਉਸ ਬੰਦੇ ਨੂੰ ਕਿੰਨਾ ਪੁਲਿਸ ਵਾਲੇ ਬੰਦਿਆਂ ਨੇ ਕੁੱਟਿਆ ਹੈਗਾ ਜੀ। ਇੱਥੇ ਤੁਸੀਂ ਦੇਖ ਲਓ ਬਾਈ, ਅਸੀਂ ਕਿੰਨੇ ਟਾਈਮ ਦੇ ਸਵੇਰ ਦੇ ਬੈਠੇ ਹਾਂ ਜੀ ਇੱਥੇ, ਇੱਥੇ ਕੋਈ ਪ੍ਰਸ਼ਾਸਨ ਨਹੀਂ, ਕੋਈ ਕੁਛ ਨਹੀਂ। ਮਤਲਬ ਤੁਸੀਂ ਆਹ ਗੱਲ ਦੇਖੋ, ਬੰਦੇ ਦੀ ਜਿਹੜੀ ਵੈਲਿਊ ਹੈ ਉਹ ਜਮਾਂ ਜ਼ੀਰੋ ਹੈ, ਇਹਨਾਂ ਵਾਸਤੇ ਕੁੱਤਿਆਂ ਦੀ ਵੈਲਿਊ ਜ਼ਿਆਦਾ ਹੈਗੀ ਹੈ।
ਤੁਹਾਡੇ ਰਾਹੀਂ ਮੈਸੇਜ ਦੇਣਾ ਬਹੁਤ ਖਤਰਨਾਕ।
ਇਹ ਪਤਾ ਕੀ ਹੋ ਕੀ ਰਿਹਾ ਹੈ?
ਇੱਕ ਮੈਸੇਜ ਮੈਂ ਗਗਨ ਇਹ ਦੇਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਇਹ ਕਤਲ ਹੋ ਰਹੇ ਨੇ, ਵੇਖੋ ਮੈਂ ਸਮਝਦਾ ਗੱਲ ਵੀ ਸਟੇਟ ਗਵਰਨਮੈਂਟ, ਜਦੋਂ ਆਪਾਂ ਕਿਸਾਨ ਧਰਨਾ ਲਾਇਆ ਸੀ, ਸਰ ਸਰ ਧਿਆਨ ਦਿਓ ਮਾੜਾ ਜਿਹਾ, ਉਸ ਉਸ ਧਰਨੇ ਦੇ ਵਿੱਚ ਸਟੇਟ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਪੰਜਾਬ ਦੀ ਇੱਕ ਫਸਲ ਤਿਆਰ ਹੋ ਗਈ ਆ ਜਿਹੜੀ ਸਾਡੇ ਗਲ ਪੈ ਸਕਦੀ ਆ।
ਹਾਂ
ਸਮਝੋ ਮੇਰੀ ਗੱਲ, ਉਸ ਫਸਲ ਨੂੰ ਵੱਢਣ ਲਈ ਇਹ ਛੋਟੀਆਂ-ਛੋਟੀਆਂ ਹਰਕਤਾਂ ਹੋ ਰਹੀਆਂ ਨੇ, ਸਟੇਟ ਵੱਲੋਂ ਕਤਲ ਹੋ ਰਹੇ ਨੇ। ਇਹ ਗੱਲ ਮੰਨੋ ਜਾਂ ਨਾ ਮੰਨੋ, ਐਂ ਸੋਚਦੇ ਵੀ ਭਈਆਂ ਨੇ ਮਾਰਤਾ ਜੀ, ਐ ਨਹੀਂ ਹੈ ਕੁਛ। ਇਹ ਇਹ ਆ ਵੀ ਇੱਕ ਨਾਭੇ ਮਾਰਿਆ, ਕੱਲ੍ਹ ਇੱਕ ਪੱਗ ਲਾਤੀ, ਅੱਜ ਇੱਥੇ ਦੋ ਨੌਜਵਾਨ ਮਾਰਤੇ, ਵੀ ਸਿੱਖ ਨੌਜਵਾਨ ਭਟਕ ਕੇ ਭਈਆਂ ਦੇ ਗਲ ਪੈਣ, ਇੱਥੇ ਅਸੀਂ ਦੰਗੇ ਕਰਵਾਈਏ, ਜਿਹਨੂੰ ਦੰਗੇ ਕਹਿੰਦੇ ਨੇ। ਇਹਨਾਂ ਕਹਿਣਾ ਦੰਗੇ ਆ ਪਰ ਸਾਡਾ ਕਤਲੇਆਮ ਹੋਣਾ। ਹੁਣ ਇਸ ਗੱਲ ਲਈ ਇਹ ਤਿਆਰ ਨੇ। ਇਹਨਾਂ ਕੋਲ ਤੁਸੀਂ ਇਹਨਾਂ ਦੇ ਘਰਾਂ ਜਾ ਕੇ ਵੇਖ ਲਓ, ਤੁਹਾਨੂੰ ਇਹ ਪਾਊਡਰ, ਬੋਤਲਾਂ, ਸਾਰਾ ਕੁਝ ਜੇ ਨਾ ਮਿਲਿਆ ਤੇ ਮੈਨੂੰ ਬਖਸ਼ੀਸ਼ ਸਿੰਘ ਨਾ ਕਿਹੋ। ਇਹ ਸਮਾਂ ਸਾਡੇ ਤੇ ਆਉਣ ਵਾਲਾ। ਮੈਂ ਤੁਹਾਡੇ ਚੈਨਲ ਰਾਹੀਂ ਪੂਰੇ ਸਿੱਖ ਕੌਮ ਦੇ ਜਿੰਨੇ ਨੌਜਵਾਨ ਨੇ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹ ਤੁਹਾਡੇ ਹੱਥਾਂ 'ਚ ਹਥਿਆਰ ਦੇਣਾ ਚਾਹੁੰਦੇ ਨੇ, ਤੁਹਾਨੂੰ ਇਹ ਮਾਰਨਾ ਚਾਹੁੰਦੇ ਨੇ, ਤੁਸੀਂ ਸਬਰ ਤੋਂ ਕੰਮ ਲੈਣਾ ਆ, ਕੋਈ ਵੀ ਗੱਲ ਭੜਕਾਹਟ 'ਚ ਨਹੀਂ ਕਰਨੀ। ਅਸੀਂ ਆਪਣੀ ਮਰਜ਼ੀ ਨਾਲ ਸਟਰਗਲ ਕਰਾਂਗੇ, ਭਾਵੇਂ ਆਰਮ ਸਟਰਗਲ ਕਰੀਏ ਭਾਵੇਂ ਦੂਜੀ ਕਰੀਏ, ਸਟੇਟ ਦੇ ਕਹਿਣ ਤੇ ਅਸੀਂ ਹਥਿਆਰ ਨਹੀਂ ਚੁੱਕਣੇ ਹੈਗੇ। ਇਹ ਸਾਡੇ ਹੱਥਾਂ 'ਚ ਅੱਜ ਦੀ ਡੇਟ ਦੇ ਵਿੱਚ ਹਥਿਆਰ ਦੇ ਕੇ ਇਹ ਚਾਹੁੰਦੇ ਨੇ ਵੀ ਕੁਝ ਬੰਦੇ ਆ ਕੇ ਭਈਆਂ ਨੂੰ ਮਾਰਨ ਗੁੱਸੇ 'ਚ ਆ ਕੇ, ਤਾਂ ਅਸੀਂ ਇਹਨਾਂ ਦਾ ਕਤਲੇਆਮ ਕਰੀਏ। ਤੁਹਾਡੇ ਚੈਨਲਾਂ ਦੀ ਰੇਂਜ ਆ ਬਹੁਤ, ਰੀਚ ਆ ਬਹੁਤ, ਮੈਂ ਤੁਹਾਡੇ ਰਾਹੀਂ ਸੁਨੇਹਾ ਦੇਣਾ ਚਾਹੁੰਦਾ ਵੀ ਕੋਈ ਵੀ ਭੜਕਾਹਟ 'ਚ ਨਾ ਆਇਓ। ਜਿਹੜੀ ਗੱਲ ਇਹ ਚਾਹੁੰਦੇ ਨੇ ਉਹ ਆਪਾਂ ਹੋਣ ਨਹੀਂ ਦੇਣੀ ਹਰ ਹਾਲਤ 'ਚ। ਜਦੋਂ ਪੰਥ ਦੀ ਮਰਜ਼ੀ ਹੋਊ ਉਦੋਂ ਅਸੀਂ ਡਾਂਗ ਮੋਢੇ ਤੇ ਰੱਖਾਂਗੇ, ਓਨਾ ਚਿਰ ਅਸੀਂ ਨਹੀਂ ਰੱਖਦੇ। ਇਹ ਚਾਹੁੰਦੇ ਨੇ ਅਸੀਂ ਰੱਖੀਏ ਤੇ ਸਾਡੀ ਫਸਲ ਜਿਹੜੀ ਆ ਉਹ ਇਹ ਵੱਢ ਕੇ ਲੈ ਜਾਣ। ਇਹ ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ। ਬਾਕੀ ਸਰ ਬੈਠੇ ਨੇ, ਜਿਹੜੀ ਗੱਲ
ਇਹ ਨਾ ਪਤਾ ਕੀ ਹੈ, ਇਹ ਪ੍ਰੋਫੈਸ਼ਨਲ ਕਿਲਿੰਗ ਹੈ। ਤੁਸੀਂ ਮੈਨੂੰ ਦੱਸੋ ਕਿ ਆਂਦੇ ਬੱਚੇ ਹੈ ਜੀ, ਬੱਚੇ ਲੜੇ ਹੈ। ਹੁਣ ਕੋਈ ਬੱਚਾ ਇੱਥੋਂ ਦੀ ਅੱਖ ਵਿੱਚ ਦੀ ਕਿਰਚ ਮਾਰੇ ਤੇ ਸਿਰ ਚੋਂ ਕੱਢ ਦੇ ਯਾਰ, ਮਤਲਬ ਤੁਸੀਂ ਨਿਸ਼ਾਨਾ ਲਾ ਕੇ ਐਂ ਬੈਠ ਕੇ ਵੀ ਨਹੀਂ ਮਾਰ ਸਕਦੇ, ਲੜਦਾ ਕਿਵੇਂ ਮਾਰ ਗਿਆ?
ਇਹ ਟ੍ਰੇਨਡ ਕਿਲਰ ਨੇ ਜੀ, ਬਿਲਕੁਲ ਟ੍ਰੇਨਡ ਕਿਲਰ ਨੇ।
ਇਹ ਟ੍ਰੇਨਡ ਨੇ ਇਸ ਕੰਮ ਦੇ। ਔਰ ਇੱਕ ਦੱਸੋ, ਜੇ ਬੱਚੇ ਨੇ ਤਾਂ ਬੱਚਿਆਂ ਕੋਲੇ ਇਹ ਕਿਰਚਾਂ ਕਿਉਂ ਸੀਗੀਆਂ ਵੀ? ਜੇ ਬੱਚੇ ਨੇ ਤਾਂ, ਜੇ ਬੱਚੇ ਐ ਤਾਂ ਬੱਚਿਆਂ ਕੋਲੇ ਕਿਰਚਾਂ ਕਿਉਂ ਨੇ?
ਬਹੁਤ ਵੱਡਾ ਸਵਾਲ, ਬਿਲਕੁਲ ਕਿਉਂ ਸੀ
ਕੋਈ ਰੋੜਾ ਚੱਕ ਕੇ ਮਾਰਦਾ ਲੜਦਾ ਬੱਚਾ। ਆਪਾਂ ਵੀ ਯਾਰ ਬੱਚੇ ਸੀਗੇ, ਹੁਣ ਵੀ ਲੜਦੇ ਰਹੇ ਐ।
ਕੋਈ ਡੰਡਾ ਮਾਰਦਾ, ਬਹੁਤ ਵੱਡਾ ਸਵਾਲ ਹੈ ਇਹ, ਕੋਈ ਡੰਡਾ ਮਾਰਦਾ।
ਆਹੀ ਗੱਲ ਹੈ, ਜੇ ਕਿਰਚਾਂ ਲੈ ਕੇ ਬੇਟਾ ਮੁੰਡੇ ਘੁੰਮ ਰਹੇ ਨੇ ਛੋਟੇ ਛੋਟੇ, ਤੇ ਵੱਡੇ ਤਾਂ ਘੁੰਮ ਹੀ ਰਹੇ ਹੋਣਗੇ। ਇਹਦਾ ਮਤਲਬ ਇਹ ਜਿਹੜੀ ਇੰਨੀ ਆ ਸੁਰੱਖਿਆ ਸੁਰੱਖਿਆ ਕਹਿ ਛੱਡੀ ਹੈ, ਇਹ ਕਾਹਦੇ ਵਾਸਤੇ ਆ ਵੀ? ਇਹ ਬੰਦਿਆਂ ਨੂੰ ਮਾਰਨ ਲਈ। ਔਰ ਇੱਕ ਕੱਲਾ ਹੋਰ ਵੀ ਇੱਕ ਹੋਰ ਗੱਲ ਹੈ ਜਿਹੜੀ ਬਖਸ਼ੀਸ਼ ਜੀ, ਕਿ ਕੱਲਾ ਇਹ ਘਟਨਾ ਦਾ ਤਾਂ ਪਤਾ ਲੱਗ ਗਿਆ, ਆ ਜੇਲ੍ਹ ਕੋਲੇ ਕਿੰਨੀਆਂ ਲੁੱਟਾਂ ਹੋਈਆਂ ਨੇ, ਇਹ ਕਿੰਨੇ ਲੋਕਾਂ ਤੋਂ ਪੁੱਛੋ ਤੁਸੀਂ, ਆ ਜੇਲ੍ਹ ਕੋਲੇ ਜਿਹੜੀ ਲੁੱਟ ਖੋਹਾਂ ਹੁੰਦੀਆਂ ਨੇ ਇੱਥੇ, ਇਹ ਕੌਣ ਕਰ ਰਿਹਾ?
ਨਹੀਂ, ਇਹ ਟਰੈਪ ਆ ਜੀ ਬਹੁਤ ਵੱਡਾ ਮਾਨ ਸਾਹਿਬ।
ਆ ਕਿੰਨੇ ਥਾਵਾਂ ਤੇ ਚੋਰੀਆਂ ਵੱਧ ਗਈਆਂ ਨੇ, ਔਰ ਕਈ ਚੋਰੀਆਂ ਦੇ ਚੱਕਰ 'ਚ ਹੀ ਮਾਰੇ ਗਏ ਨੇ, ਜਿਹੜੀ ਕਿ ਰਿਪੋਰਟ ਹੋ ਕੇ ਵੀ ਚਲੀ ਜਾਂਦੀ ਹੈ। ਇਹ ਕਿਵੇਂ ਅਚਾਨਕ ਵੱਧ ਗਈਆਂ ਵੀ? ਅਸੀਂ ਡਰੱਗ ਵਾਲਿਆਂ ਦਾ ਤਾਂ ਕਹਿਤਾ, ਡਰੱਗ ਇੱਕ ਮਸਲਾ ਹੈ ਕਿ ਡਰੱਗ ਦੀ ਲੋੜ 'ਚ ਬੰਦੇ ਨੂੰ ਜ਼ਰੂਰਤ ਹੁੰਦੀ, ਉਹ ਇਹ ਸਾਰਾ ਕੁਝ ਕਰਦਾ, ਬਾਕੀ ਆ ਨਹੀਂ ਕਰ ਸਕਦੇਗੇ ਜਿਹੜੇ ਛੋਟੇ ਛੋਟੇ ਕਿਰਚਾਂ ਲਈ ਫਿਰਦੇ ਤੇ ਅੱਖ 'ਚ ਮਾਰਦੇ ਨੇ।
ਅਸੀਂ ਅਸੀਂ ਤਾਂ ਹੁਣ ਇੱਕੇ ਚੀਜ਼ ਕਰ ਸਕਦੇ ਕਿ ਮੈਨੂੰ ਲੱਗਦਾ ਕਿ ਸਾਨੂੰ ਪੰਜਾਬ ਛੱਡ ਕੇ ਯੂਪੀ ਰਹਿਣਾ ਪੈਣਾ ਹੈ। ਯੂਪੀ ਵਾਲੇ ਇੱਥੇ ਆ ਰਹੇ ਜਿਹੜੇ ਹਿਸਾਬ ਨਾਲ। ਅਸੀਂ ਸਵੇਰ ਉੱਠਦੇ ਆ, ਗੇਟ ਤੋਂ ਬਾਹਰ ਨਿਕਲਦੇ ਆ, ਦਸ ਬਈਏ ਖੜੇ ਹੁੰਦੇ ਆ,
ਬੀੜੀਆਂ ਫੂਕਦੇ, ਸਿਗਰਟਾਂ ਫੂਕਦੇ।
ਠੀਕ ਹੈ। ਗਰਮੀ ਦੇ ਮੌਸਮ 'ਚ, ਗਰਮੀ ਦੇ ਗਰਮੀ ਦੇ ਮੌਸਮ 'ਚ ਗੇਟਾਂ ਤੇ ਬਹਿ ਕੇ ਕੱਛਾ ਪਾ ਕੇ ਬੀੜੀ ਪੀਂਦੇ ਆ, ਸਰੀਰਾਂ ਤੋਂ ਨੰਗੇ, ਸਿਰਫ ਕੱਛਾ ਪਾਇਆ ਹੁੰਦਾ।
ਆ ਮੁੰਡੇ ਦੇ ਥੋੜੇ ਦਿਨ ਪਹਿਲਾਂ ਦੀ ਗੱਲ ਹੈ ਆ ਮੁੰਡੇ ਦੀ ਉਹ।
ਕੋਈ ਨੋਰਮਲ ਬੰਦਾ ਟੋਕਦੇ ਤਾਂ ਵੀਹ ਬਈਏ ਇਕੱਠੇ ਹੋ ਜਾਂਦੇ, ਠੀਕ ਹੈ।
ਇਹਦੇ ਨਾਲ ਹੋਈ ਆ ਇਹ ਗੱਲ ਵੀ, ਤੇ ਇਹਨੂੰ ਅਬਾ ਤਵਾ ਬੋਲਿਆ ਜਦੋਂ ਇਕੱਠੇ ਹੋ ਕੇ ਗਏ ਫਿਰ ਵੀ।
ਮੇਰੇ ਮੇਰੇ ਨਾਲ ਸਿਰਫ ਸਿਰਫ ਮੇਰੇ ਖਿਆਲ 'ਚ ਵੀਹ ਪੱਚੀ ਦਿਨ ਹੋਏ ਨੇ, ਮੈਂ ਘਰੋਂ ਬਾਹਰ ਨਿਕਲਿਆ, ਗਾਣੇ ਵਜਾ ਰਹੇ ਸੀ ਉੱਚੀ ਉੱਚੀ, ਉਹਨਾਂ ਨੂੰ ਕਿਹਾ ਬੰਦ ਕਰ ਲਓ। ਉਹ ਕਹਿੰਦਾ ਮੈਂ ਨਹੀਂ ਬੰਦ ਕਰਨੇ, ਤੂੰ ਕਰ ਲੈ ਜਿਹੜਾ ਕੋਈ ਕਰਨਾ। ਮੈਂ ਕਿਹਾ ਯਾਰ ਰੇਹੜੀ ਚੱਕ ਲੈ, ਰਸਤਾ ਘੱਟ ਹੈ। ਕਹਿੰਦਾ ਮੈਂ ਨਹੀਂ ਚੱਕਦਾ, ਤੂੰ ਕਰ ਲੈ ਜਿਹੜਾ ਕੋਈ ਕਰਨਾ। ਆ ਕੇ ਧੱਕਾ ਮਾਰਿਆ, ਵੀਹ ਬਈਏ ਇਕੱਠੇ ਹੋ ਗਏ। ਹਾਂਜੀ ਅਸੀਂ ਕਿਰਾਇਆ ਦੇ ਰਹੇ ਹਾਂ, ਪੱਚੀ ਹਜ਼ਾਰ ਰੁਪਇਆ ਕਿਰਾਇਆ ਦੇ ਰਿਹਾ, ਮੈਂ ਸੱਠ ਹਜ਼ਾਰ ਰੁਪਇਆ ਕਮਾ ਰਿਹਾ, ਮੈਂ ਮੈਂ ਇਹ ਘਰ ਖਰੀਦਣਾ। ਭਈਆ ਇਹ ਚੀਜ਼ ਕਹਿ ਰਿਹਾ, ਥਾਪੀ ਮਾਰ ਕੇ ਕਹਿ ਰਿਹਾ, ਠੀਕ ਹੈ। ਮੌਕੇ ਤੇ ਮੌਕੇ ਤੇ ਮੁੰਡਾ ਸੀਗਾ ਕੋਲ ਛੋਟਾ, ਉਹਨੂੰ ਛੱਡਿਆ, ਇਹਨਾਂ ਨੂੰ ਫੋਨ ਮਾਰਿਆ, ਮੁੰਡੇ ਆਏ, ਇਹਨਾਂ ਨੇ ਆ ਕੇ ਕੰਮ ਸਾਂਭਿਆ ਤੇ ਉਹ ਭੱਜ ਗਿਆ ਫਿਰ ਭਈਆ।
ਤੇ ਆਪਣਾ ਭਾਜੀ ਇਹ ਆਪਣਾ ਕੰਮ ਕਰਦੇ ਆ, ਇਹ ਕੰਮ ਕਰਨ ਆਏ ਆ ਫੈਕਟਰੀਆਂ 'ਚ ਜਾਣ, ਇਹ ਆਪਣਾ ਪਰਮਿਸ਼ਨਾਂ ਮਿਲੀਆਂ ਹੋਈਆਂ, ਕਿਉਂ ਦੇਈਆਂ ਹੋਈਆਂ ਇਹਨਾਂ ਨੂੰ ਪਰਮਿਸ਼ਨਾਂ?
ਅਸੀਂ ਤਾਂ ਅਸੀਂ ਤਾਂ ਐਨੇ ਐਨੇ ਤੰਗ ਹੋ ਗਏ,
ਠੀਕ
ਸਾਡੀ ਤਾਂ ਹੀ ਦੇਖੋ, ਮੁੱਕ ਦੀ ਗੱਲ ਇਹ ਹੈ, ਸਾਨੂੰ ਇਨਸਾਫ ਚਾਹੀਦਾ ਆ ਮੁੰਡੇ ਦਾ ਤੇ ਜਿਹੜਾ ਹਸਪੀਟਲ ਸਾਡਾ ਮੁੰਡਾ ਪਿਆ, ਠੀਕ ਹੈ ਜੀ।
ਐਨੇ ਤੰਗ ਹੋ ਗਏ ਨਾ ਅਸੀਂ, ਐਨੇ ਤੰਗ ਹੋ ਗਏ ਸਾਨੂੰ। ਦੇਖੋ ਅਸੀਂ ਤਿੰਨ ਕੁ ਸ਼ਰਤਾਂ ਰੱਖੀਆਂ। ਪਹਿਲੀ ਇਹ ਹੈ ਕਿ ਮੁੰਡਾ ਜਿਹੜਾ ਹਸਪੀਟਲ 'ਚ ਹੈ ਉਹਦਾ ਜੋ ਵੀ ਹੈਗਾ ਹਿਸਾਬ ਕਿਤਾਬ ਕਰੋ ਉਹਦਾ।
ਸਾਨੂੰ ਇੱਕਦਮ
ਸਾਡੀ ਕਮੇਟੀ ਤੁਹਾਡੀ
ਹਸਪੀਟਲ 'ਚੋਂ ਫੋਨ ਆ ਰਿਹਾ ਦਸ ਹਜ਼ਾਰ ਦੇ ਦਿਓ, ਪੰਜ ਹਜ਼ਾਰ ਦੇ ਦਿਓ, ਵੀਹ ਹਜ਼ਾਰ ਦੇ ਦਿਓ, ਦਿਨ ਦਾ ਸੱਠ ਸੱਤਰ ਹਜ਼ਾਰ ਰੁਪਇਆ ਖਰਚਾ ਉਹਨਾਂ ਦਾ। ਹੁਣ ਪ੍ਰਸ਼ਾਸਨ ਕਹਿ ਤਾਂ ਗਿਆ, ਐਮ ਐਲ ਏ ਨਾਲ ਫੋਨ ਕਰਤਾ, ਉੱਥੋਂ ਤੋਂ ਫੋਨ ਆਈ ਜਾ ਰਿਹਾ ਦਸ ਹਜ਼ਾਰ ਰੁਪਏ ਭੇਜ ਦਿਓ ਜੀ, ਪੰਜ ਹਜ਼ਾਰ ਭੇਜ ਦਿਓ।
ਪ੍ਰਸ਼ਾਸਨ ਦਾ ਕੌਣ ਬੰਦਾ ਕਹਿ
ਹਾਂਜੀ, ਮੇ ਮੇਨ ਅਫਸਰ ਅਫਸਰ ਕਹਿ ਕੇ ਗਏ ਹੈ, ਮੇਨ ਮੇਨ ਮੇਨ
ਪ੍ਰਸ਼ਾਸਨ ਕਾਹਦਾ ਹੀ, ਵੋਟਾਂ ਲੈਣ ਨੂੰ ਤਾਂ ਘਰ ਘਰ, ਫੇਰ ਦਾ ਸਾਲਾ ਕੋਈ ਆ ਕੇ ਨਹੀਂ ਖੜਿਆ ਇੱਥੇ।
ਆਇਆ ਜੀ ਤੁਹਾਡੇ ਤੋਂ ਸਿਵਾ ਕੋਈ ਨਹੀਂ ਆਇਆ ਜੀ, ਤੁਹਾਡੇ ਤੋਂ
ਅਫਸਰ ਕਹਿ ਕੇ ਗਏ ਹੈ।
ਠੀਕ ਹੈ।
ਕੋਈ ਬੰਦਾ ਨਹੀਂ ਆਇਆ ਹੈਗਾ ਜੀ।
ਤੇ ਤੇ ਦੂਜੀ ਗੱਲ ਹੈ ਦੂਜੀ ਗੱਲ ਹੈ ਜਿਹੜੇ ਕਾਤਿਲ ਹੈ ਉਹਨਾਂ ਦਾ ਸਾਨੂੰ ਇੱਕ ਦਿਨ ਦਾ, ਦੋ ਦਿਨ ਦਾ, ਦੋ ਦਿਨ ਤੋਂ ਜ਼ਿਆਦਾ ਨਹੀਂ ਟਾਈਮ ਦੇ ਦਿੰਦੇ ਆ, ਸਾਨੂੰ ਉਹ ਬੰਦੇ ਦਿਓ
ਕੋਈ ਵੀ ਆ ਕੇ ਨਹੀਂ ਖੜਿਆ ਜੀ ਸਵੇਰ ਦਾ।
ਤੇ ਪਿੰਡ 'ਚੋਂ ਬੰਦੇ ਨਹੀਂ ਰਹਿਣੇ।
ਤੇ ਲਾਸ਼ ਉਦੋਂ ਤੱਕ ਰਹੇਗੀ, ਕੋਈ ਕੋਈ ਟਾਈਮ ਨਹੀਂ।
ਟਾਈਮ ਨਹੀਂ, ਟਾਈਮ
ਤੇ ਮੇਨ ਮੇਨ ਜਿਹੜਾ ਮੁੱਦਾ ਹੈ, ਦੇਖੋ ਫੜ ਹੋ ਜੂਗੇ ਉਹ, ਜੇਲ੍ਹ 'ਚ ਚਲੇ ਜਾਉਂਗੇ। ਹੁਣ ਨੋਰਮਲ ਹੈ, ਜੇਲ੍ਹ 'ਚ ਜਾ ਕੇ ਦੁੱਗਣੇ ਤਾਕਤਵਰ ਹੋ ਜਾਂਦੇ ਆ ਕਿਉਂਕਿ ਸਾਰਾ ਗੰਦ ਮਿਲਦਾ ਉਹਨਾਂ ਨੂੰ, ਠੀਕ ਹੈ ਜੀ। ਦਸ ਸਾਲ ਵੀਹ ਸਾਲ ਰਹੋਗੇ, ਵੀਹ ਸਾਲ ਦੇ ਬਾਅਦ ਫੇਰ ਆ ਜਾਂਦੇ ਆ ਉਹ। ਕੀ ਸਿਸਟਮ ਹੈ ਇਹ? ਕਾਨੂੰਨ ਹੈ ਕਿ ਬੰਦਾ ਮਾਰੋ, ਦਸ ਸਾਲ ਲਾਓ, ਵਾਪਸ ਆ ਜਾਓ, ਫੇਰ ਠੋਕੋ, ਫੇਰ ਜਾਓ, ਫੇਰ ਆ ਜਾਓ।
ਤਾਂ ਅੱਜ ਦੀ ਡੇਟ 'ਚ ਪ੍ਰਸ਼ਾਸਨ ਤਾਂ ਇਦਾਂ ਦਾ ਹੋਇਆ ਵਾ ਜੀ।
ਤੇ ਮੇਨ ਗੱਲ ਹੈ ਪ੍ਰਵਾਸੀਆਂ ਦਾ ਹੱਲ ਕਰੋ, ਜਦ ਤੱਕ ਉਹਨਾਂ ਦਾ ਹੱਲ ਨਹੀਂ ਹੁੰਦਾ ਅਸੀਂ ਉਰੇ ਤੇ ਨਹੀਂ ਉੱਠਾਂਗੇ।
ਜਿਹੜਾ ਵੀ ਐਮਸੀ ਬਣਦਾ ਜੀ, ਕੋਈ ਵੀ ਬਣਦਾ ਜੀ, ਉਹਨਾਂ ਕੋਲ
ਬਸ ਮੁੱਕਦੀ ਗੱਲ।
ਪ੍ਰਸ਼ਾਸਨ ਕਰੋ।
ਇੰਨੀ ਕੁ ਅਥਾਰਟੀ ਨਹੀਂ ਹੋਣੀ ਚਾਹੀਦੀ ਵੀ ਹਾਂ ਪ੍ਰਵਾਸੀ ਨੂੰ ਮੋਹਰ ਲਾ ਕੇ ਵੀ ਉਹ ਆਧਾਰ ਕਾਰਡ ਬਣਾ ਲਵੇ ਜਾਂ ਆਧਾਰ ਕਾਰਡ ਬਣਾ ਲਵੇ ਜੀ, ਵੋਟ ਕਾਰਡ ਬਣਾ ਲਵੇ। ਇਹ ਚੀਜ਼ਾਂ ਦੀ ਪਰਮਿਸ਼ਨ ਨਹੀਂ ਹੋਣੀ ਚਾਹੀਦੀ ਜੀ।
ਵੀਰ ਜੀ, ਇੰਨਾ ਇੰਨਾ ਬੁਰਾ ਹਾਲ ਹੋਇਆ ਵਾ।
ਇਹ ਕੋਈ ਪੱਕਾ ਇਲਾਜ ਕਰੋ ਜੀ ਇਹਨਾਂ ਦਾ,
ਮੇਰੇ ਖਿਆਲ 'ਚ ਜਿਹੜੀ ਪਿੰਡ ਦੀ ਵੋਟ ਹੈ, ਮੇਰੇ ਖਿਆਲ 'ਚ ਸਤਾਰਾਂ ਸੌ ਦੋ ਹਜ਼ਾਰ ਪਤਾ ਨਹੀਂ ਤਕਰੀਬਨ ਇੰਨੀ ਕੁ ਹੋਣੀ, ਤੇ ਦੁੱਗਣੀ ਤਿੱਗਣੀ ਵੋਟ ਭਈਆਂ ਦੀ ਹੈ।
ਪੱਕਾ ਇਲਾਜ ਕਰੋ ਜੀ ਇਹਨਾਂ ਦਾ ਕੋਈ। ਹਾਂ ਜੀ।
ਮਸਲਾ ਇਹ ਹੈ ਕਿ ਵੀ ਆਪਾਂ ਨਾ ਜਦੋਂ ਕੁਝ ਹੁੰਦਾ ਆਪਾਂ ਭੁੱਲ ਜਾਂਦੇ ਆ।
ਹਾਂਜੀ
ਪਿੱਛੇ ਜਗਤਪੁਰਾ ਹੋਇਆ, ਉਦੋਂ ਬਾਅਦ ਆਪਾਂ ਨੂੰ ਕੋਈ ਯਾਦ ਨਹੀਂ ਹੈ ਨਾ। ਆਪਾਂ ਅੱਜ ਆਪਾਂ ਇੱਥੇ ਬਹਿ ਗਏ ਆ ਕਿ ਉੱਥੇ ਕੋਈ ਕੀਤਾ ਹੁੰਦਾ।
ਭਾਜੀ, ਹਾਂਜੀ
ਮਸਲਾ ਇਹ ਹੈ ਕਿ ਵੀ ਆਪਾਂ ਨੂੰ ਵੇਖੋ ਪਾਲਿਸੀ ਚਾਹੀਦੀ ਹੈ, ਕੋਈ ਨੀਤੀ ਚਾਹੀਦੀ ਹੈ ਕਿ ਇਹ ਇਸ ਤਰੀਕੇ ਨਾਲ ਆ ਰਹੇ ਆ ਜਿਹੜੇ, ਵੜਨ ਤੋਂ ਪਹਿਲਾਂ ਸਟੇਟ ਦੇ ਵਿੱਚ ਕੋਈ ਉਹਦੀ ਫਿੰਗਰ ਪ੍ਰਿੰਟਿੰਗ ਹੋਵੇ, ਕੌਣ ਆ ਰਿਹਾ, ਕਿਹਦੀ ਜ਼ਿੰਮੇਵਾਰੀ ਤੇ ਆ ਰਿਹਾ।
ਪਿਆ ਜੀ, ਨਵਾਂ ਚੱਕਰ ਪੈ ਗਿਆ, ਮੁੰਡੇ ਨੇ ਮੋਹਾਲੀ ਰੋਡ ਤੇ
ਐਂ ਤਾਂ ਇਹ ਰੋਜ਼ ਹੀ ਹੁੰਦਾ ਰਹੂਗਾ। ਜੇ ਆਪਾਂ ਜੇਲ੍ਹ ਵੀ ਕਰਾ ਦਾਂਗੇ, ਦੋ ਸਾਲ ਬਾਅਦ ਉਹਨੂੰ ਸਾਲ ਬਾਅਦ ਕੋਈ ਪਰੋਲ ਮਿਲੂਗੀ, ਉਹ ਗਾਇਬ ਹੋ ਜਾਊਗਾ, ਫਿਰ ਫਿਰ ਆਪ ਦੇ ਲੱਭਦੇ ਫਿਰਾਂਗੇ।
ਰਾਣਾ ਸਾਹਿਬ, ਇਹ ਵੀ ਇਹ ਵੀ ਹੋ ਸਕਦਾ ਹੈ ਜਿਸ ਤਰੀਕੇ ਨਾਲ ਕਹਿ ਰਹੇ ਨੇ ਕਿ ਘਰ ਖਰੀਦ ਰਹੇ ਨੇ, ਇਹ ਵੀ ਵੈਰੀਫਾਈ ਕਰ ਕੀਤਾ ਜਾ ਸਕਦਾ ਕਿਹੜੇ ਪੰਜਾਬੀ ਨੇ ਜਿਹੜੇ ਉਹਨਾਂ ਨੂੰ ਵੇਚ ਰਹੇ ਨੇ।
ਨਹੀਂ, ਇਹ ਤਾਂ ਕੀਤਾ ਜਾ ਸਕਦਾ, ਪਰ ਜੇ ਗੱਲ ਉਹ ਕਾਕੇ ਨੇ ਸਹੀ ਕਹੀ ਕਿ ਵੀ ਨੌਕਰੀ ਇੱਕ ਮਜ਼ਦੂਰੀ ਕਰਨ ਥੋੜਾ ਆ ਰਹੇ ਆ, ਇਹ ਤਾਂ ਬਿਜ਼ਨਸ ਕਰਨ ਆ ਰਹੇ ਆ ਕਈ ਵਿੱਚੋਂ। ਤੇ ਜੇ ਕਿਰਚਾਂ ਉਹਨਾਂ ਕੋਲੇ ਆ ਫਿਰ ਤਾਂ ਬਿਜ਼ਨਸ ਵੀ ਨਹੀਂ ਕਰਨ ਵਾਲੇ, ਫਿਰ ਤਾਂ ਗੈਂਗ ਬਣਾਉਣ ਆ ਰਹੇ ਆ। ਕੱਲ ਨੂੰ ਇਹਨਾਂ ਦੇ ਗੈਂਗ ਬਣ ਜਾਣਗੇ ਇੱਥੇ, ਇਹ ਆਪਾਂ ਨੂੰ ਲੁੱਟਾਂ ਖੋਹਾਂ ਕਰਨਗੇ ਇੱਥੇ ਆਪਣੇ ਨਾਲ। ਤੇ ਲੁੱਟਾਂ ਖੋਹਾਂ ਕਾਮਨ ਹੈਗੀਆਂ ਬਿਹਾਰ ਯੂਪੀ ਚ, ਉਹ ਕਲਚਰ ਇੱਥੇ ਆ ਰਿਹਾ ਆਪਣੇ। ਇੱਕ ਗੱਲ ਦਾ ਧਿਆਨ ਰੱਖੀਏ ਆਪਾਂ।
ਆਹ ਗੱਲ ਹੈ ਨਾ ਜਿਹੜੀ।
ਆਪਣਾ ਸੱਭਿਆਚਾਰ ਇਹ ਨਹੀਂ ਸੀਗਾ ਕਿ ਵੀ ਆਪਾਂ ਆਪਾਂ ਲੜਦੇ, ਲੜਾਈਆਂ ਹੁੰਦੀਆਂ ਸੀ ਤਾਂ ਮਰਦਾਂ ਵਾਂਗੂ ਲੜਦੇ ਰਹੇ ਹਾਂ ਆਪਾਂ, ਇੱਕ ਦੂਜੇ ਨਾਲ ਲੜਦੇ ਰਹੇ ਹਾਂ, ਇਹ ਨਹੀਂ, ਪਰ ਆ ਕਿਰਚਾਂ ਮਾਰਨੀਆਂ, ਗੈਂਗਸ, ਲੁੱਟਾਂ ਖੋਹਾਂ ਕਰਨੀਆਂ, ਇਹ ਥੋੜਾ ਆਪਣਾ ਕੰਮ ਸੀ। ਤੇ ਇਹ ਆਪਾਂ ਜੇ ਐਂ ਬੰਦੇ ਆਈ ਜਾਣਗੇ ਤਾਂ ਇਹੀ ਪ੍ਰੋਬਲਮ ਆਊਗੀ।
ਤੇ ਮੇਨ ਮੇਨ ਗੱਲ ਹੈ ਜੀ,
ਦੂਜਾ ਇਹ ਆ ਕਿ ਫੜਨ ਉਹ ਬੰਦਿਆਂ ਨੂੰ, ਤੇ ਦੂਜਾ ਇਹ ਬੱਚਿਆਂ ਦੇ ਉੱਤੇ ਜਿਹੜਾ ਵੀ ਖਰਚਾ ਆ ਰਿਹਾ ਉਹ ਇੱਕ ਵਾਰੀ ਕੋਈ ਐਡਮਿਨਿਸਟ੍ਰੇਸ਼ਨ ਕਰੇ। ਇਹਨਾਂ ਨੂੰ ਕਿਉਂ ਫੋਨ ਕਰਦੇ ਆ ਵਾਰੀ-ਵਾਰੀ ਕਿ ਵੀ ਪੈਸੇ ਜਮ੍ਹਾਂ ਕਰਾਓ ਉੱਥੇ?
ਹਾਂ ਬਿਲਕੁਲ ਬਿਲਕੁਲ।
ਤੇ ਮੇਨ ਗੱਲ ਹੈ ਜੀ, ਇੱਕ ਰਿਕੁਐਸਟ ਹੈ। ਸੁਬਾਹ ਤੇ ਅਸੀਂ ਧਰਨਾ ਲੱਗਿਆ ਇੱਥੇ, ਇੱਥੇ ਬਹੁਤ ਬੰਦੇ ਆਲੇ ਸਪੀਚ ਦਿੰਦੇ ਐ, ਚਲੇ ਜਾਂਦੇ ਐ। ਉਹ ਵੀਰ ਬੈਠਾ ਹੈ ਕਾਫੀ ਟਾਈਮ ਤੋਂ, ਇੱਕ ਵੀਰ ਹੋਰ ਬੈਠਾ ਹੈ, ਤਾਂ ਗੁਜ਼ਾਰਿਸ਼ ਹੈ ਵੀ ਸਾਥ ਦਿਓ, ਸਾਡੇ ਨਾਲ ਬੈਠੋ।
ਕਿਉਂਕਿ ਹਾਂ ਤੁਸੀਂ
ਜਦ ਤੱਕ ਨਹੀਂ ਹਮੇ
ਪ੍ਰਸ਼ਾਸਨ ਆਈ ਜਾਂਦਾ ਜੀ, ਗੋਲੀਆਂ ਪਾ ਕੇ ਲੰਘ ਜਾਂਦੇ ਜੀ।
ਦੇਖੋ, ਇਹ ਗੱਲ ਹੈ ਇਨਸਾਫ ਦੀ, ਉਦੋਂ ਤੱਕ ਅਸੀਂ ਨਹੀਂ ਉੱਠਦੇ, ਨਾ ਬੋਡੀ ਹਿੱਲੂਗੀ ਇੱਥੇ, ਜਦੋਂ ਤੱਕ ਸਾਨੂੰ ਮੁਜਰਿਮ ਪੇਸ਼ ਨਹੀਂ ਕਰ ਦਿੱਤੇ ਜਾਣਗੇ ਸਾਡੇ ਸਾਹਮਣੇ।
ਜਦ ਤੱਕ ਗੁਨਾਹਗਾਰ ਅਸਲੀ।
ਦੇਖੋ ਜੀ, ਇਹਨਾਂ ਦੇ ਇੰਨੇ ਹੱਥ ਖੁੱਲ ਗਏ, ਇੱਕ ਬੱਚੇ ਸੀਗੇ ਉਹ ਵੀ ਜੇ ਦੇਖਿਆ ਜਾਵੇ ਵੀਹ ਬਾਈ ਸਾਲ ਦੀ ਉਮਰ ਸੀਗੀ, ਉਹ ਜੇਬਾਂ ਦੇ ਵਿੱਚ ਚਾਕੂ ਲੈ ਕੇ ਫਿਰ ਰਹੇ ਆ। ਤਾਂ ਜਿਹੜੇ ਉਹਨਾਂ ਤੋਂ ਬੜੇ ਹੈ, ਇਹ ਤਾਂ ਚਲੋ ਜਿਹੜੇ ਗੈਂਗਸਟਰ ਹੈ ਉਹ ਕੀ ਕਰਨਗੇ?
ਕੋਈ ਐਸਡੀਐਮ, ਕੋਈ ਐਡਮਿਨਿਸਟ੍ਰੇਸ਼ਨ ਉੱਪਰਲੀ ਕੋਈ
ਉਹਨਾਂ ਦਾ ਨੋਰਮਲੀ ਹੱਥ ਖੁੱਲ੍ਹੇ ਗਏ।
ਕੋਈ ਸਿਵਲ ਐਡਮਿਨਿਸਟ੍ਰੇਸ਼ਨ 'ਚ ਬੰਦਾ ਹੀ ਹੈ ਨਹੀਂ।
ਨਹੀਂ ਆਈ, ਕੋਈ ਸਿਵਲ ਚੋਂ ਇੱਥੇ ਬੰਦਾ ਨਹੀਂ ਆਇਆ। ਸਾਡੇ ਬੰਦਿਆਂ ਨੂੰ ਤਾਂ ਕੀੜੇ ਸਮਝਦੇ ਨੇ ਵੀ ਮਸਲ ਦਿੱਤਾ ਤੇ ਚਲ ਓਕੇ। ਆਪਣੇ ਘਰਾਂ 'ਚ ਬਹਿ ਕੇ ਚਾਵਾਂ ਪੀ ਰਹੇ ਹੋ, ਤੁਹਾਨੂੰ ਮਹਿੰਗੀਆਂ ਪੈਣੀਆਂ ਨਾ। ਤੁਹਾਨੂੰ ਦੱਸਤੀ ਅਸੀਂ ਅਸੀਂ ਇੱਥੇ ਆ ਗਏ ਹਾਂ, ਤੁਹਾਨੂੰ ਪਤਾ ਆ ਸਾਨੂੰ ਕਹਿੰਦੇ ਨੇ ਸਿਆਪਾ, ਤੇ ਅਸੀਂ ਤੁਹਾਡੇ ਗਲ ਪਾਵਾਂਗੇ। ਇਹ ਗੱਲ ਯਾਦ ਰੱਖਿਓ, ਇਹ ਉਦੋਂ ਤੱਕ ਜਾਰੀ ਰਹੂ ਜਿੰਨਾ ਚਿਰ ਤੁਸੀਂ ਬੰਦੇ ਫੜਦੇ ਨਹੀਂ, ਤੇ ਤੁਹਾਨੂੰ ਕੋਈ ਟਾਈਮ ਨਹੀਂ। ਤੁਸੀਂ ਇੱਥੇ ਆ ਨਹੀਂ ਰਹੇ, ਇਹਦਾ ਹਰਜਾਨਾ ਤੁਹਾਨੂੰ ਭੁਗਤਣਾ ਪੈਣਾ। ਸਾਡਾ ਸਾਡੇ ਪੁੱਤ ਦੀ ਲਾਸ਼ ਪਈ ਆ ਸਾਹਮਣੇ ਬਿਲਕੁਲ, ਤੇ ਤੁਹਾਨੂੰ ਸ਼ਰਮ ਚਾਹੀਦੀ ਆ, ਤੁਸੀਂ ਆਪਣੇ ਘਰਾਂ ਚੋਂ ਨਿਕਲ ਕੇ ਪਰਿਵਾਰ ਤੱਕ ਨਹੀਂ ਆਏ, ਫਿਰ ਤੁਸੀਂ ਸੌਦੇ ਕਰਦੇ ਫਿਰੋਗੇ। ਜਿਹੜਾ ਮੁੰਡਾ ਹਸਪਤਾਲ ਪਿਆ, ਅਸੀਂ ਕਿਉਂ ਪੈਸੇ ਭਰੀਏ ਜਦੋਂ ਮੁੰਡਾ ਹੀ ਹੈ ਨਹੀਂ, ਜਿਉਂਦਾ ਹੀ ਨਹੀਂ ਹੈ? ਸਾਨੂੰ ਕਿਉਂ ਨਹੀਂ ਡਾਕਟਰਾਂ ਕੋਲ ਉਹਦੇ ਮਾਂ ਪਿਓ ਨੂੰ ਜਾਂ ਸਾਡੀ ਕਮੇਟੀ ਦੇ ਤੋਂ ਬੰਦੇ ਲਿਜਾ ਕੇ ਕਿਉਂ ਨਹੀਂ ਮਿਲਾਉਂਦੇ, ਕਿਉਂ ਨਹੀਂ ਡਾਕਟਰ ਨਾਲ ਗੱਲ ਕਰਾਉਂਦੇ, ਕਿਉਂ ਨਹੀਂ ਸਾਨੂੰ ਰਿਪੋਰਟ ਦੱਸਦੇ ਵੀ ਮੁੰਡੇ ਦੇ ਹਾਲਾਤ ਕੀ ਨੇ? ਵੈਂਟੀਲੇਟਰ ਤੇ ਪਾ ਕੇ ਸਾਨੂੰ ਕਹੀ ਜਾਂਦੇ ਨੇ ਪੈਸੇ ਜਮ੍ਹਾਂ ਕਰਾਓ। ਸ਼ਰਮ ਕਰ ਲਓ ਮਾੜੀ ਮੋਟੀ, ਹੱਦ ਨਹੀਂ ਹੋ ਗਈ ਇਹ ਕਮਾ ਅਸੀਂ
ਇੱਕ ਨਾ ਜੋ ਸਭ ਤੋਂ ਵੱਡਾ ਮਸਲਾ ਨਾ ਇੱਕ ਜਿਹੜਾ ਕਿ ਹੁਣੇ ਜਿਵੇਂ ਬਰਾੜ ਸਾਹਿਬ ਨੇ ਵੀ ਗੱਲ ਕੀਤੀ ਕਿ ਇਹਨਾਂ ਨੇ ਮੁੰਡੇ ਨੇ ਹੁਣੇ ਗੱਲ ਕਰਕੇ ਕਿਹਾ ਕਿ ਨੀਕਰ ਪਾ ਕੇ ਆਪਦੇ ਘਰ ਦੇ ਬਾਹਰ ਬਹਿ ਗਏ ਤੇ ਇਹਨੇ ਰੋਕਿਆ,
ਬੀੜੀਆਂ ਪੀਂਦੇ ਨੇ ਜੀ।
ਬੀੜੀਆਂ ਪੀਂਦੇ ਨੇ। ਹੁਣ ਨਾ ਇਹ ਗੱਲ ਬੜੇ ਲੋਕ ਆਂਦੇ ਸੀਗੇ ਕਿ ਜੀ ਤੁਸੀਂ ਇਹਨਾਂ ਦੇ ਫੈਸਲੇ ਕਰਦੇ ਸੀ, ਇਹ ਸਰਪੰਚ ਬਣ ਜਾਣਗੇ, ਇਹ ਤੁਹਾਡੇ ਫੈਸਲੇ ਕਰ ਦੇਣਗੇ। ਹੁਣ ਮੈਨੂੰ ਦੱਸੋ, ਆਹ ਕਲਚਰ ਡਿਫਰੈਂਟ ਹੈ ਕਿਹੜਾ ਉਹਨਾਂ ਦਾ ਕਲਚਰ ਇੱਕ ਅਲੱਗ ਤਰ੍ਹਾਂ ਦਾ ਲੈ ਕੇ ਆ ਰਹੇ ਹੈ। ਇਹ ਚੀਜ਼ ਬਿਹਾਰ ਚ ਆਮ ਹੈ, ਕਿਰਚਾਂ ਲੈ ਕੇ ਤੁਰਨਾ ਵੀ ਆਮ ਹੈ, ਮੁਕਾਇਬ ਜੀਆਂ ਚੀਜ਼ਾਂ ਲੁੱਟਾਂ ਖੋਹਾਂ ਵੀ ਆਮ ਹੈ, ਤੇ ਐ ਬੀੜੀਆਂ ਪੀਣਾ ਨੀਕਰ ਪਾ ਕੇ ਬਹਿ ਕੇ ਕੀ ਇਹ ਸਾਡੇ ਪੰਜਾਬੀ ਬਰਦਾਸ਼ਤ ਕਰਨਗੇ? ਆ ਮੁੰਡੇ ਨੇ ਤੁਹਾਨੂੰ ਹੁਣੇ ਦੱਸੀ ਗੱਲ। ਔਰ ਇਹ ਇਕੱਲੀ ਇੱਕ ਥਾਂ ਤੇ ਨਹੀਂ ਹੋ ਰਹੀ, ਹਰ ਗਲੀ ਮੁਹੱਲੇ 'ਚ ਹੋ ਰਹੀ ਹੈ। ਔਰ ਜਿੱਥੇ ਉਹਨਾਂ ਦੀ ਗਿਣਤੀ ਵੱਧ ਜਾਂਦੀ ਹੈ ਉੱਥੇ ਫਿਰ ਧੜੱਲੇ ਨਾਲ ਕਰਦੇ ਨੇ, ਪਹਿਲਾਂ ਡਰਦੇ ਰਹਿੰਦੇ ਨੇ। ਇਹ ਇਹਨਾਂ ਦਾ ਦੁੱਖ ਹੈ ਵਿਚਾਰੇ, ਇਹ ਵੇਹਦੇ ਨਹੀਂ ਉੱਥੇ।
ਆਪਾਂ ਸੇਫ ਹੀ ਨਹੀਂ ਹੈਗੇ ਜੀ ਪੰਜਾਬ 'ਚ, ਬਹੁਤ ਹਾਲਾਤ ਮਾੜੇ।
ਹੁਣ ਤੁਸੀਂ ਇਸ ਕਲਚਰ ਡਿਫਰੈਂਸ ਨੂੰ ਅਸੀਂ ਕੁਛ ਤਾਂ ਕਰਾਂਗੇ ਜਾਂ ਨਹੀਂ ਕਰਾਂਗੇ? ਇਹ ਜੋ ਚੀਜ਼ ਹੈ ਜਿਹੜੇ ਕਹਿ ਦਿੰਦੇ ਆ ਨਾ ਜੀ ਇਹ ਹੋ ਸਕਦਾ ਹੈ, ਕਿਵੇਂ ਹੋ ਸਕਦਾ ਹੁਣ ਦੱਸੋ? ਇਹ ਕਿੱਧਰ ਜਾਣ ਵਿਚਾਰੇ, ਆਪਦੇ ਘਰ ਛੱਡ ਕੇ ਚਲੇ ਜਾਣ?
ਮੈਂ ਕਹਿੰਦਾ ਕੁਛ ਵੀ ਹੋਇਆ, ਇੱਥੇ ਮਰੇ ਕਿਉਂ ਨਹੀਂ ਆ ਕੇ? ਮਸਲਾ ਇਹ ਆ, ਡੀਸੀ ਦੇ ਡੀਸੀ ਨੂੰ ਪਤਾ ਹੀ ਨਹੀਂ ਵੀ ਇੱਥੇ ਬੰਦਾ ਕਤਲ ਹੋ ਗਿਆ।
ਅਸੀਂ ਤਾਂ ਸੇਫਟੀ ਕਰ ਲਾਂਗੇ ਆਪਣੀ।
ਹੱਦ ਹੋ ਗਈ ਯਾਰ, ਕਿਸੇ ਦਾ ਕੁੱਤਾ ਮਰ ਜੇ ਤਾਂ ਪਹੁੰਚ ਜਾਂਦੇ ਨੇ ਜੀ।
ਬਾਬਾ ਜੀ ਬਾਬਾ ਜੀ ਥੋੜੇ ਦਿਨ ਪਹਿਲਾਂ ਬਾਬਾ ਜੀ ਥੋੜੇ ਦਿਨ ਪਹਿਲਾਂ bhagwantman ਸਾਹਿਬ ਹੋਰਾਂ ਨੇ ਇੱਕ ਟਵੀਟ ਕੀਤਾ ਸੀ, ਜਦੋਂ ਗੋਲੀ ਚੱਲੀ ਸੀ ਇੱਕ ਕੁੜੀ ਦੇ ਸਿਰ ਦੇ ਵਿੱਚ ਲੱਗਦੀ ਹੈ ਗੋਲੀ, ਤੇ ਉਹਦੇ ਨਾਲ ਦੀ ਨਾਲ ਟਵੀਟ ਆ ਜਾਂਦਾ ਕਿ ਬਹੁਤ ਮਾੜੀ ਘਟਨਾ।
ਹੂੰ ਹੂੰ
ਇੱਥੇ ਦੋ ਕਤਲ ਹੋਏ ਨੇ, ਕੀ ਲੱਗਦਾ ਕਿ ਇੱਥੇ ਤੇ ਵੀ bhagwantman ਸਾਹਿਬ ਹੋਰਾਂ ਨੂੰ ਬੋਲਣ?
ਮੈਂ ਤੁਹਾਨੂੰ ਇਹ ਗੱਲ ਦੱਸਦਾ ਜੀ, ਇਹ ਲਾਲੇ ਨੇ ਕਿਹਾ ਹੋਣਾ ਮੇਰੇ ਬੰਦੇ ਨੇ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਇਹ ਲਾਲੇ ਨੇ ਦਿੱਲੀਓਂ ਕਿਹਾ ਵੀ ਇਹ ਬੰਦੇ ਸਾਡੇ ਨੇ, ਇਹਨਾਂ ਨੂੰ ਕੁਝ ਹੋਣਾ ਨਹੀਂ ਚਾਹੀਦਾ। ਜਿੰਨੀਆਂ ਕੋਠੀਆਂ ਨੇ bhagwantman ਦੇ ਇਰਦ ਗਿਰਦ, ਸਾਰੇ ਪ੍ਰਵਾਸੀ ਲਿਆ ਕੇ ਸਾਡੇ ਸਿਰ ਤੇ ਬਿਠਾਏ ਨੇ, ਮੋਹਰਾਂ ਲਾਉਣ ਡੇ ਨੇ। ਕੋਈ ਪੂਰੇ ਪੰਜਾਬ ਦੇ ਵਿੱਚ ਇੱਕ ਅੱਧਾ ਕੋਈ ਏਡੀਸੀ ਸਰਦਾਰ ਹੋਊਗਾ, ਸਾਰੇ ਜਿਹੜੇ ਨੇ ਬਾਹਰਲੀਆਂ ਸਟੇਟਾਂ ਦੇ ਨੇ, ਕੋਈ ਸਾਡਾ ਸਰਦਾਰ ਨਹੀਂ ਹੈਗਾ। ਸਾਡੇ ਜ਼ਿਲ੍ਹਿਆਂ ਦੇ ਵਿੱਚ ਆਈਪੀਐਸ, is ਕੋਈ ਅਫਸਰ ਜਿਹੜਾ ਆ, ਸਭ ਇਹਨਾਂ ਨੇ ਗਾਇਬ ਕਰਤੇ ਨੇ, ਅਦਰ ਸਟੇਟਾਂ 'ਚ ਭੇਜਤੇ ਨੇ ਜਾਂ ਖੂੰਜੇ ਲਾਤੇ ਨੇ। ਕੋਈ ਕਿਸੇ ਬਟਾਲੀਅਨ ਚ ਲਾਤਾ, ਕੋਈ ਕਮਾਂਡੋ 'ਚ ਭੇਜਤਾ, ਕੋਈ ਕਿਤੇ ਭੇਜਤਾ। ਕੋਈ ਬੰਦਾ ਡੀਸੀ ਸਰਦਾਰ ਮੈਨੂੰ ਲੱਭ ਕੇ ਵਿਖਾਓ, ਏਡੀਸੀ ਭਾਵੇਂ ਕੋਈ ਇੱਕ ਅੱਧਾ ਬੰਦਾ ਭਾਵੇਂ ਹੋਏ, ਪਰ ਵੀਹ ਪੱਚੀ ਜ਼ਿਲ੍ਹਿਆਂ ਦੇ ਵਿੱਚ ਤੁਹਾਨੂੰ ਲੱਭੂਗਾ ਨਹੀਂ ਕੋਈ। ਸਾਨੂੰ ਪੰਜਾਬੀਆਂ ਨੂੰ ਉਹਨਾਂ ਦੇ ਨਾਂ ਨਹੀਂ ਲੈਣੇ ਹੁੰਦੇ ਤੇ ਉਹਨਾਂ ਨੂੰ ਸਾਡੇ ਕਲਚਰ ਦਾ ਪਤਾ ਨਹੀਂ, ਉਹਨਾਂ ਨੂੰ ਸਾਡੇ ਸੁਭਾਅ ਦਾ ਨਹੀਂ ਪਤਾ ਵੀ ਅਸੀਂ ਕਿਵੇਂ ਦੇ ਲੋਕ ਆ। ਤੇ ਆਹ ਜਿਹੜੀ ਲਾਸ਼ ਪਈ ਇਹਦੇ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਹੈ ਵੀ ਇਹ ਕਿਉਂ ਇੱਥੇ ਰੱਖ ਕੇ ਬੈਠੇ ਨੇ। ਉਹਨਾਂ ਨੂੰ ਐਂ ਲੱਗਦਾ ਆ ਵੀ ਜਿਵੇਂ ਬਿਹਾਰ 'ਚ ਗੁੱਡੀਆਂ ਫੂਕਦੇ ਨੇ, ਚਾਰ ਬੀੜੀਆਂ ਪੀ ਕੇ ਹਾਲ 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 ਕਰਕੇ ਚਲੇ ਜਾਂਦੇ ਨੇ, ਐ ਨਹੀਂ ਇੱਥੇ ਜਾਂਦੇ। ਮੈਂ ਤੁਹਾਡੇ ਕੈਮਰੇ 'ਚ ਕਹਿਣਾ, ਐ ਨਹੀਂ, ਇਹ ਬਿਹਾਰ ਨਹੀਂ, ਇਹ ਪੰਜਾਬ ਆ, ਪੰਜਾਬ।
ਮੇਰੇ ਮੇਰੇ ਖਿਆਲ 'ਚ ਜੇ।
ਤੁਹਾਡੀਆਂ ਤੁਹਾਡੇ ਗੇੜੇ ਨਾ ਅਸੀਂ ਕਢਾਏ ਤੇ ਤਾਂ ਕਿਉਂ ਤੁਸੀਂ ਸਾਨੂੰ ਸਮਝਦੇ ਕੀ ਹੋ ਵੀ ਮਤਲਬ ਜਿਹੜਾ ਮਰਜ਼ੀ ਬੰਦਾ ਫੜਿਆ ਠੋਕਤਾ, ਜਿਹੜਾ ਫੜਿਆ ਮਾਰਤਾ। ਇਹ ਮਹਿੰਗਾ ਪਊਗਾ, ਬਹੁਤ ਬਹੁਤ ਮਹਿੰਗਾ ਪਊਗਾ, ਤੁਹਾਨੂੰ ਦੱਸਤਾ। ਇਹ ਸਾਨੂੰ ਦੁਬਾਰੇ ਘਲਾੜੀ ਦੇ ਵਿੱਚ ਪੀੜਨ ਲਈ ਤੁਸੀਂ ਇਹ ਸਿਸਟਮ ਤਿਆਰ ਕਰ ਰਹੇ ਹੋ ਤੇ ਬੰਦੇ ਦੀ ਖੱਲ ਚ ਆ ਕੇ ਇੱਥੇ ਆ ਕੇ ਸਾਡੇ ਨਾਲ ਗੱਲ ਕਰੋ, ਨਹੀਂ ਤੇ ਤੁਹਾਨੂੰ ਇਹ ਸੌਦਾ ਮਹਿੰਗਾ ਪਊਗਾ। ਅੱਜ ਆਹ ਚੌਂਕ ਜਾਮ ਹੈ, ਕੱਲ੍ਹ ਨੂੰ ਇਹ ਹੋਰ ਵੀ ਹੋਣੇ ਜੇ। ਜੇ ਦੋ ਘੰਟਿਆਂ ਦੇ ਵਿੱਚ ਤੁਸੀਂ ਇੱਥੇ ਸਾਰੇ ਨਾ ਆਏ ਤੇ ਅਸੀਂ ਆਹ ਜਿਹੜੇ ਬੰਦੇ ਬੈਠੇ ਆ, ਅਸੀਂ ਕਾਲ ਦਿਆਂਗੇ ਪੂਰੇ ਪੰਜਾਬ ਦੇ ਵਿੱਚ, ਸਾਡੇ ਹਰ ਥਾਂ ਬੰਦੇ ਨੇ। ਅਸੀਂ ਤੁਹਾਡੀ ਟ੍ਰੈਫਿਕ ਚੱਲਣ ਨਹੀਂ ਦੇਣੀ ਹੈਗੀ ਕਿਤੇ ਵੀ ਤੇ ਗੱਡੀ ਤੁਹਾਡੀ ਜਾਣ ਨਹੀਂ ਦੇਣੀ। ਇਹ ਮੇਰੀ ਮੇਰਾ ਤੁਹਾਡੇ ਨਾਲ ਚੈਲੰਜ ਆ, ਅਸੀਂ ਕਰਾਂਗੇ ਜੇ ਤੁਸੀਂ ਨਾ ਇੱਥੇ ਆਏ ਤਾਂ।